ਹੈਲੋ, ਹਾਂਜੀ, ਆਵਾਜ਼ ਆ ਰਹੀ ਹੈ ਜੀ ਸਭ ਨੂੰ? ਇੱਕ ਵਾਰੀ ਕਨਫਰਮ ਕਰ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਇਸਤਕਬਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਜੀ ਪੰਜਾਬੀ ਤਾਲੀਮ ਦੇ ਵਿੱਚ। ਮੈਂ ਜੀ ਗਗਨ ਫਿਰਦੌਸੀ, ਤੁਹਾਡਾ ਪੰਜਾਬੀ ਮੈਂਟੋਰ, ਸਵਾਗਤ ਕਰਦਾ ਜੀ ਅੱਜ ਦੀ ਕਲਾਸ ਦੇ ਵਿੱਚ। ਸੋ ਵਿਦਿਆਰਥੀ ਸਾਥੀਓ, ਰਿਵੀਜ਼ਨ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ ਅਸੀਂ ਆਪਣੇ ਚੈਨਲ ਦੇ ਉੱਪਰ, ਔਰ ਇਹਦਾ ਮੇਨ ਮੋਟਿਵ ਇਹੀ ਹੋਏਗਾ ਕਿ ਨਵੰਬਰ ਮਹੀਨਾ ਜਿਹੜਾ ਹੈ, ਉਹਦੇ ਸਾਰੇ ਨਵੰਬਰ ਮਹੀਨੇ ਦੇ ਵਿੱਚ ਤੁਹਾਨੂੰ ਜਿੰਨਾ ਵੀ ਸਿਲੇਬਸ ਕਰਾਇਆ ਉਹਦਾ ਇੱਕ ਵਾਰੀ ਰਿਵਾਈਜ਼ ਕਰ ਦੇਣਾ, ਰਿਵੀਜ਼ਨ ਕਰਨੀ, ਔਰ ਨਾਲ ਦੀ ਨਾਲ ਹੀ ਪੰਦਰਾਂ ਨਵੰਬਰ ਤੋਂ ਤੁਹਾਡੇ ਸ਼ੁਰੂ ਹੋ ਜਾਣਗੇ ਨਾਲ ਦੀ ਨਾਲ ਹੀ ਮੌਕ ਪ੍ਰੈਕਟਿਸ। ਠੀਕ ਹੈ ਜੀ। ਸੋ ਇਹ ਸਾਰਾ ਮਹੀਨਾ ਹੁਣ ਆਪਾਂ ਸਿਲੇਬਸ ਦਾ ਰਿਵਾਈਜ਼ ਕਰਨਾ, ਜਿਹੜੇ ਮੇਨ ਮੇਨ ਟੌਪਿਕ ਨੇ। ਇਹ ਸੈਕਿੰਡ ਲੇਅਰ ਆਫ ਸਿਲੇਬਸ ਆ ਤੁਹਾਡਾ। ਔਰ ਜਿਹੜੇ ਵਿਦਿਆਰਥੀ ਮੈਨੂੰ YouTube ਤੇ ਸੁਣ ਰਹੇ ਨੇ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਵਿਦਿਆਰਥੀਓ ਅੱਜ ਦੀ ਇਸ ਕਲਾਸ ਦੇ ਵਿੱਚ। ਇੱਕ ਵਾਰੀ ਕਲਾਸ ਨੂੰ ਸ਼ੇਅਰ ਕਰ ਦਿਓ ਆਪਣੇ ਹੋਰ ਯਾਰਾਂ ਦੋਸਤਾਂ ਦੇ ਨਾਲ ਜਿਹੜੇ ਨੈਟ ਦੀ ਤਿਆਰੀ ਕਰ ਰਹੇ ਆ। ਠੀਕ ਹੈ ਜੀ। ਔਰ ਇਹ ਕਲਾਸ ਤੁਹਾਡੇ ਲਈ ਬਹੁਤ ਬਾਕਮਾਲ ਹੋਣ ਵਾਲੀ ਹੈ, ਕਿਉਂਕਿ ਜੇ ਤੁਸੀਂ ਚਾਹੁੰਦੇ ਹੋ ਕਿ ਕਿਵੇਂ U G C NET ਦੀ ਤਿਆਰੀ ਕਰੀਏ ਜਾਂ ਜਿਹੜੇ ਦਿਨ ਰਹਿ ਗਏ ਹੁਣ, ਦੇਖੋ ਕਹਿਣ ਦੀ ਗੱਲ ਸਾਡੇ ਕੋਲ ਨਵੰਬਰ ਤੇ ਦਸੰਬਰ ਦੋ ਮਹੀਨੇ ਆ, ਹਾਲੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਕਹਿੰਦੇ ਕਿ ਹੋਇਆ, ਕੁਝ ਨਹੀਂ ਗਿਆ, ਪੰਜਾਬੀ ਦੀ ਕਹਾਵਤ ਹੈ। ਹਾਲੇ ਵੀ ਸਮਾਂ ਰਹਿੰਦੇ ਹੋਏ ਤੁਸੀਂ ਆਰਾਮ ਨਾਲ ਆਪਣਾ ਇਹ ਨੈਟ ਕਲੀਅਰ ਕਰ ਸਕਦੇ ਹੋ। ਬੱਚਿਓ, ਤੁਹਾਡੇ ਪੇਪਰ ਸ਼ੁਰੂ ਹੋਣ ਜਾ ਰਿਹਾ ਅਠਾਰਾਂ ਤੋਂ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਪੇਪਰ ਅਠਾਰਾਂ ਤੋਂ ਸ਼ੁਰੂ ਹੋਣਗੇ, ਕਮ ਸੇ ਕਮ ਪੱਚੀ ਦਸੰਬਰ ਤੱਕ ਚੱਲਣਗੇ, ਅਠਾਰਾਂ ਨਵੰਬਰ ਤੋਂ। ਤਾਂ ਤੁਸੀਂ ਕਿਵੇਂ ਆਪਣੇ ਐਮ ਏ ਫਸਟ ਦੇ ਨਾਲ ਨਾਲ ਤਿਆਰੀ ਕਰਦੇ ਕਰਦੇ ਟੂ ਦੀ ਜੇ ਤਿਆਰੀ ਕਰ ਰਹੇ ਹੋ, ਕਿਵੇਂ ਤੁਸੀਂ ਨਾਲ ਨਾਲ ਨੈਟ ਦੇਣਾ ਜਾਂ ਜੇ ਆਰ ਐਫ ਦੇਣਾ, ਉਹਦੇ ਬਾਰੇ ਵੀ ਮੈਂ ਗੱਲਬਾਤ ਕਰਾਂਗਾ। ਸੋ ਆਪਾਂ ਰਿਵੀਜ਼ਨ ਸੀਰੀਜ਼ ਸ਼ੁਰੂ ਕਰਨ ਲੱਗੇ ਹਾਂ। ਤੁਹਾਡਾ ਸਿਲੇਬਸ ਜਿਵੇਂ ਕਿ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਯੂਨਿਟ ਜਿਹੜੀਆਂ ਯੂਨਿਟ ਵਾਈਜ਼ ਵਿੱਚ ਵੰਡਿਆ ਹੋਇਆ ਹੈ। ਤਾਂ ਮੁੱਕਦੀ ਗੱਲ ਸਾਡੇ ਕੋਲ ਯੂਨਿਟ ਜਿਹੜੀਆਂ ਨੇ ਸਾਡੇ ਇਹਦੇ ਵਿੱਚ, ਤਾਂ ਯੂਨਿਟ ਇੱਕ ਤੋਂ ਲੈ ਕੇ ਤੁਹਾਡਾ ਪੂਰਾ ਸਿਲੇਬਸ ਦਸ ਯੂਨਿਟ ਦੇ ਵਿੱਚ ਜੁੜਿਆ ਹੋਇਆ ਹੈ। ਹੁਣ ਜੇ ਮੈਂ ਕ੍ਰਮਵਾਰ ਤੁਹਾਡੇ ਨਾਲ ਗੱਲ ਕਰਾਂ, ਤੀਜੀ ਯੂਨਿਟ, ਚੌਥੀ, ਪੰਜਵੀਂ, ਛੇਵੀਂ, ਠੀਕ ਹੈ, ਸੱਤਵੀਂ, ਅੱਠਵੀਂ ਤੇ ਨੌਵੀਂ। ਹੁਣ ਜੇ ਮੈਂ ਗੱਲ ਕਰਾਂ ਵਿਦਿਆਰਥੀਓ, ਜਿਹੜੀ ਦੂਜੀ ਯੂਨਿਟ ਹੈ, ਤੀਜੀ ਯੂਨਿਟ ਹੈ, ਚੌਥੀ ਯੂਨਿਟ ਹੈ, ਇਹ ਤਿੰਨ ਜਿਹੜੀਆਂ ਯੂਨਿਟਸ ਨੇ, ਠੀਕ ਹੈ, ਇਹ 'ਚ ਆ ਜਾਣੀਆਂ ਗੁਰਮਤ, ਠੀਕ ਹੈ, ਸੂਫੀ ਆ ਜਾਊਗਾ, ਇਹ 'ਚ ਸਾਡੇ ਕੋਲ ਕਿੱਸਾ, ਵੀਰ ਕਾਵਾ ਆ ਜਾਊਗਾ, ਜੰਗਨਾਮਾ ਵਾਲਾ, ਇਹ 'ਚ ਵਾਰਤਕ ਆ ਜਾਊਗੀ, ਮੱਧਕਾਲ ਤੇ ਆਧੁਨਿਕ। ਮਤਲਬ ਆਹ ਜਿਹੜੇ ਤੁਹਾਡੇ ਪੋਰਸ਼ਨ ਹੈ ਸਭ ਤੋਂ ਸਕੋਰ ਆ, ਇਹ 'ਚ ਤੁਸੀਂ ਆਰਾਮ ਨਾਲ ਚੀਜ਼ਾਂ ਸਕੋਰ ਕਰ ਸਕਦੇ ਹੋ ਕਿਉਂਕਿ ਸਾਰਾ ਫੈਕਟ 'ਤੇ ਆਧਾਰਿਤ ਹੈ ਤੇ ਬੇਸਿਕ ਸੰਕਲਪ ਨੇ ਇਹ 'ਚੋਂ। ਠੀਕ ਹੈ ਜੀ। ਉਸ ਤੋਂ ਬਾਅਦ ਰਹੀ ਗੱਲ ਨੌਵਾਂ ਭਾਸ਼ਾ ਵਾਲਾ ਚੈਪਟਰ ਹੈ ਤੇ ਦਸਵਾਂ ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ, ਅੱਠਵਾਂ ਸੱਭਿਆਚਾਰ ਦੇ ਨਾਲ ਰਿਲੇਟਡ ਹੈ।
ਤਾਂ ਜਿਨ੍ਹਾਂ ਤੇ ਮੈਂ ਸਟਾਰ ਮਾਰ ਰਿਹਾ, ਇਹ ਤੁਹਾਡੇ ਸਭ ਤੋਂ ਸੌਖੇ ਟੌਪਿਕ ਨੇ। ਇੱਕ ਆ, ਇਹ ਪਹਿਲਾਂ ਸੰਸਕ੍ਰਿਤ ਦੇ ਨਾਲ ਇਹਦਾ ਲਿੰਕ ਹੈਗਾ, ਪਲੱਸ ਥੋੜਾ ਜਿਹਾ ਲਿੰਕ ਹੈਗਾ ਵੈਸਟ ਦੇ ਨਾਲ, ਪੱਛਮ ਦੇ ਨਾਲ। ਤਾਂ ਅਗਰ ਤੁਸੀਂ ਇਹਨੂੰ ਯਾਦ ਕਰ ਲੈਂਦੇ ਹੋ, ਫੈਕਟ ਚੀਜ਼ਾਂ ਯਾਦ ਕਰ ਲੈਂਦੇ ਹੋ, ਇਹ 'ਚ ਘੱਟ ਸਮਾਂ ਲਾ ਕੇ ਤੁਸੀਂ ਆਰਾਮ ਨਾਲ ਜਿਹੜੇ ਸਕੋਰ ਆ ਵਧੀਆ ਕਰ ਸਕਦੇ ਹੋ। ਗੱਲ ਮੁੱਕਦੀ ਆ ਇਹਨਾਂ ਤਿੰਨ ਯੂਨਿਟਸ ਦਾ। ਇਹਦਾ ਸਿਲੇਬਸ ਬਹੁਤ ਜ਼ਿਆਦਾ ਵਾਸਟ ਹੈ। ਇਹ 'ਚ ਕਵਿਤਾ ਆ ਜਾਣੀ ਹੈ ਸਾਡੇ ਕੋਲ, ਹਨਾ, ਕਹਾਣੀ ਆ ਜਾਣੀ ਹੈ, ਸਭ ਤੋਂ ਵੱਡੀ ਗੱਲ ਨਾਵਲ ਆ ਜਾਣਾ ਹੈ ਤੇ ਨਾਟਕ ਆ ਜਾਣਾ ਹੈ ਤੇ ਇਕਾਂਗੀ। ਸੋ ਇਹਨਾਂ ਦੇ ਡਾਇਮੈਂਸ਼ਨਸ ਬਹੁਤ ਤਗੜੇ ਨੇ। ਰਾਈਟਰ ਆ ਜਾਣਗੇ, ਠੀਕ ਹੈ, ਵਿਸ਼ੇ ਆ ਜਾਣਗੇ ਰਾਈਟਿੰਗਸ ਦੇ, ਉਹਨਾਂ ਦੇ ਪਾਤਰ ਆ ਜਾਣੇ, ਬਹੁਤ ਕੁਝ। ਇਹਨਾਂ ਤੇ ਜ਼ਿਆਦਾ ਟਾਈਮ ਨਾ ਯੂਟਿਲਾਈਜ਼ ਕਰਦੇ ਹੋਏ ਕਿਉਂ ਨਾ ਆਪਾਂ ਇੱਥੇ ਟਾਈਮ ਕਰੀਏ, ਇਹਨਾਂ ਤੇ ਕਰੀਏ, ਠੀਕ ਹੈ, ਕਲਚਰ ਵਾਲਾ ਕਰੀਏ, ਆ ਕਰੀਏ ਤੇ ਭਾਸ਼ਾ ਵਾਲਾ ਤੁਹਾਨੂੰ ਬਸ ਇੱਕ ਵਾਰੀ ਥਿਊਰੀ ਸਮਝਣ ਦੀ ਲੋੜ ਹੈ, ਤੁਸੀਂ ਆਰਾਮ ਨਾਲ ਇਹਨੂੰ ਲੌਜਿਕ ਨੂੰ ਕਰ ਲੈਣਾ। ਸੋ ਮੁੱਖ ਦੀ ਗੱਲ, ਇਹ ਸਾਰੀਆਂ ਚੀਜ਼ਾਂ ਬੱਚਿਓ ਤੁਹਾਨੂੰ ਇੱਕ ਵੀਡੀਓ 'ਚ ਮੈਂ ਦੱਸ ਦਿੰਨਾ ਕਿ ਜਿਹੜੇ ਵਿਦਿਆਰਥੀ ਸਾਡੀ ਰਿਵੀਜ਼ਨ ਸੀਰੀਜ਼ ਦੇ ਵਿੱਚ ਆਉਂਦੇ ਨੇ ਜਾਂ ਰਿਵੀਜ਼ਨ ਸੀਰੀਜ਼ ਦੇ ਵਿੱਚ ਕੀ ਐਸਾ ਹੋਊਗਾ, ਤੁਹਾਨੂੰ ਪੰਤਾਲੀ ਡੇਜ਼ ਦੇ ਵਿੱਚ ਇੱਕ ਵਾਰੀ ਸਾਰਾ ਸਿਲੇਬਸ ਜਿਹੜਾ ਰਿਵਾਈਜ਼ ਕਰਵਾਇਆ ਜਾਊਗਾ ਪੰਜਾਬੀ ਦਾ, ਪਲੱਸ ਤੁਹਾਨੂੰ ਪੀਡੀਐਫ ਜਿਹੜੀਆਂ ਉਹ ਪ੍ਰੋਵਾਈਡ ਕੀਤੀਆਂ ਜਾਣਗੀਆਂ ਇਹਦੇ ਉੱਤੇ, ਕੀ ਕਹਿੰਦੇ ਆ, YouTube ਦੇ ਉੱਪਰ। ਔਰ ਨਾਲ ਸਾਡਾ ਸਾਡੀ ਐਪ ਜਿਹੜੀ ਆ ਉੱਥੇ ਡਾਊਨਲੋਡ ਕਰੋ ਤੁਸੀਂ, ਪੰਜਾਬੀ ਤਾਲੀਮ ਐਪ ਆ, ਪਲੇ ਸਟੋਰ ਤੇ ਜਾ ਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ। ਵੈਬਸਾਈਟ ਜਿਨ੍ਹਾਂ ਦੇ ਆਈਫੋਨ ਹੈ ਉਹ ਵੈਬਸਾਈਟ ਤੇ ਚੱਲ ਜਾਣ ਪੰਜਾਬੀ ਤਾਲੀਮ ਤੋਂ, ਉੱਥੇ ਜਾ ਕੇ ਤੁਸੀਂ ਲੌਗਇਨ ਕਰਕੇ ਦੇਖੋ, ਮੰਡੇ ਤੱਕ ਤੁਹਾਨੂੰ ਸਾਰਾ ਕੁਝ ਇਹਦੀਆਂ ਡਿਟੇਲਸ ਮਿਲ ਜਾਣਗੀਆਂ। ਸੋ ਮੁੱਖ ਦੀ ਗੱਲ, ਜੇ ਅਸੀਂ ਇਹਨਾਂ ਚੀਜ਼ਾਂ ਨੂੰ ਆਰਾਮ ਨਾਲ ਚੱਲਣਾ ਦੇਖ ਕੇ ਤਾਂ ਆਪਾਂ ਕਲੀਅਰ ਕਰ ਲਾਂਗੇ ਆਪਣਾ ਨੈਟ। ਹੁਣ ਗੱਲ ਆਉਂਦੀ ਹੈ ਫਸਟ ਪੇਪਰ, ਜਿਹੜਾ ਪੇਪਰ ਹੈ ਮੇਰੀ ਤਾਂ ਸ਼ਿਵ ਸਰ ਨਾਲ ਕੋਲੈਬੋਰੇਸ਼ਨ ਹੈ, ਉਹਨਾਂ ਦਾ ਜੇਆਰਐਫ ਵਿਜ਼ਨ ਜੇਆਰਐਫ ਉਹਨਾਂ ਨੇ ਬਣਾਇਆ ਹੋਇਆ ਆਪਣਾ ਚੈਨਲ, ਉੱਥੇ ਤੁਸੀਂ ਉਹਨਾਂ ਨੂੰ ਫਾਲੋ ਅਪ ਕਰ ਸਕਦੇ ਹੋ। ਹੁਣ ਮੈਂ ਜ਼ੋਰ ਦਿੰਦਾ ਹਾਂ ਕਿ ਵਿਦਿਆਰਥੀਓ ਸਿਰਫ ਕੱਲਾ ਤੁਹਾਨੂੰ ਪਹਿਲੇ ਦੂਜੇ ਪੇਪਰ ਨੇ ਪਾਰ ਨਹੀਂ ਜੇ ਲਾਉਣਾ। ਦੂਜੇ ਪੇਪਰ ਦਾ ਮੇਰਾ ਟਾਰਗੇਟ ਹੈ ਕਿ ਸੌ ਸਵਾਲ ਆਉਣੇ ਆ ਤਾਂ ਸੌ ਦੇ ਵਿੱਚੋਂ ਮੇਰੇ ਬੱਚਿਆਂ ਨੇ ਸੱਠ ਨੰਬਰ ਲੈਣੇ ਆ। ਮਤਲਬ ਆਪਾਂ ਕਹਿ ਸਕਦੇ ਛੇ ਦੂਣੀ ਬਾਰਾਂ, ਇੱਕ ਸੌ ਵੀਹ ਤੁਸੀਂ ਇੱਥੋਂ ਲੈ ਲਏ ਪਹਿਲੇ ਪੇਪਰ ਤੋਂ, it means ਤੁਸੀਂ ਸੇਫ ਹੋ, ਇਹ ਤੋਂ ਘੱਟ ਨਹੀਂ। ਜੇ ਕੋਚਿੰਗ ਲੈ ਕੇ ਤੁਸੀਂ ਇੱਕ ਸੌ ਵੀਹ ਲੈ ਰਹੇ ਹੋ ਤਾਂ ਮੈਂ ਮੰਨ ਸਕਦਾ ਵੀ ਬਹੁਤ ਵਧੀਆ ਲੈ ਰਹੇ ਹੋ ਤੁਸੀਂ ਨੰਬਰ, ਠੀਕ ਹੈ ਜੀ। ਬਾਕੀ ਇੱਥੋਂ ਤੁਸੀਂ ਲੈਣੇ ਆ ਸੱਠ ਨੰਬਰ, ਜੇ ਸੱਠ ਆ ਰਹੇ ਆ ਤਾਂ ਬਹੁਤ ਵਧੀਆ ਤੁਹਾਡਾ ਜੇਆਰਐਫ ਸੱਠ ਸੱਤਰ ਅੱਸੀ, ਮਤਲਬ ਇੱਕ ਸੌ ਅੱਸੀ ਅਕ੍ਰੋਸ ਵਧੀਆ। ਫਿਰ ਆਪਾਂ ਇੱਥੋਂ ਸਕੋਰ ਕਰਨਾ, ਇਹ ਹੈਗਾ ਨੈਟ ਦੀ ਟਾਰਗੇਟ ਲਾਈਨ। ਜੇਆਰਐਫ ਲੈਣਾ ਆ ਤਾਂ ਇਹਨੂੰ ਥੋੜਾ ਜਿਹਾ ਇੱਕ ਸੌ ਚਾਲੀ ਤੱਕ ਲੈ ਕੇ ਜਾਣਾ ਪਊਗਾ ਤੇ ਇਹ ਇੱਥੇ ਰਹੂਗਾ, ਠੀਕ ਹੈ। ਤਾਂ ਤੁਸੀਂ ਜੇ ਦੋ ਸੌ ਦੀ ਟਾਰਗੇਟ ਲੈ ਕੇ ਚੱਲੋਗੇ, ਤੁਹਾਡੇ ਇੱਕ ਸੌ ਨੱਬੇ ਦੇ ਵਿੱਚ ਵੀ ਆ ਗਏ ਤਾਂ ਤੁਸੀਂ ਆਰਾਮ ਨਾਲ ਜੇਆਰਐਫ ਲਈ ਐਲੀਜੀਬਲ ਹੋ। ਤਾਂ ਕਹਿਣ ਦਾ ਭਾਵ ਦਿਨ 'ਚ ਦੋ ਘੰਟੇ ਇਹਨੂੰ ਦਵੋ ਤੇ ਚਾਰ ਘੰਟੇ ਇਹਨੂੰ ਦਵੋ, ਚਾਰ ਪੰਜ ਛੇ, ਛੇ ਘੰਟੇ ਦੀ ਸਾਰੀ ਸਕੀਮ ਹੈ। ਔਰ ਪੜ੍ਹਨਾ ਵੀ ਕਿਵੇਂ ਆ ਉਹ ਵੀ ਮੈਂ ਤੁਹਾਨੂੰ ਦੱਸਦਾ ਬੱਚਿਓ। ਹੁਣ ਤੱਕ ਤੁਸੀਂ ਮੈਨੂੰ ਲੱਗਦਾ ਦਿੱਲੀ ਇਤਿਹਾਸ ਪੜ੍ਹਿਆ ਹੋਊਗਾ, ਸਾਰਾ ਕੁਝ ਪੜ੍ਹ ਲਿਆ ਹੋਊਗਾ, ਤੁਹਾਡਾ ਬੇਸ ਮੈਂ ਕਹਿੰਦਾ ਕਲੀਅਰ ਹੋ ਗਿਆ ਇੱਕ ਤਰੀਕੇ ਦੇ ਨਾਲ ਥਿਊਰੀ ਵਾਲਾ। ਹੁਣ ਸੈਕਿੰਡ ਰਾਊਂਡ 'ਚ ਤੁਸੀਂ ਕਰਨੀ ਹੈ ਯਾਦ ਚੀਜ਼ਾਂ, ਸਭ ਤੋਂ ਮੇਨ ਕੰਮ ਹੈ ਯਾਦ ਕਰਨਾ। ਤੁਹਾਡਾ ਪੇਪਰ ਆਉਣਾ ਐਮਸੀਕਿਊਜ਼ ਦੇ ਵਿੱਚ, ਤੁਸੀਂ ਥਿਊਰੀ ਨੂੰ ਰੱਟੇ ਨਹੀਂ ਮਾਰਨੇ, ਤੁਹਾਨੂੰ ਜ਼ਿਆਦਾ ਐਮ ਸੀ ਕਿਊ ਲਾਉਣੇ ਚਾਹੀਦੇ ਆ। ਮਤਲਬ ਕਿ ਪੰਦਰਾਂ ਨਵੰਬਰ ਤੋਂ ਲੈ ਕੇ ਪਹਿਲਾ ਸਲੋਟ ਤੁਹਾਡਾ ਚੱਲੂਗਾ ਪੰਦਰਾਂ ਦਸੰਬਰ ਤੱਕ। ਪੰਦਰਾਂ ਦਸੰਬਰ ਤੋਂ ਔਨਵਰਡ ਜਿਹੜਾ ਤੁਹਾਡਾ ਪੀ ਵਾਈ ਕਿਊਜ਼ ਹੋ ਜਾਣਗੇ ਦਸ ਈਅਰ ਤੇ, ਜਿਹੜੇ ਮੇਰੇ ਐਨਰੋਲਡ ਬੱਚੇ ਨੇ ਉਹਨਾਂ ਦੇ। ਤਾਂ ਮਤਲਬ ਕਿ ਤੁਸੀਂ ਯਾਰ ਇੱਕ ਮਹੀਨੇ ਪੂਰੇ, ਮਤਲਬ ਕਿ ਇੱਕ ਐਂਡ ਪੰਜ ਡੇਢ ਮੰਥ ਜਿਹੜਾ ਤੁਸੀਂ ਪੂਰਾ ਕੀ ਗੱਲ ਕੀਤੀ ਆ, ਸਿਰਫ ਐਮਸੀਕਿਊ ਐਮਸੀਕਿਊ ਕੀਤੇ, ਤੁਹਾਨੂੰ ਟੈਕਨੀਕ ਪਤਾ ਆ ਜਾਊਗੀ, ਤੁਹਾਡੇ ਸਬਕੌਂਸ਼ੀਅਸ ਮਾਈਂਡ ਨੂੰ ਪਤਾ ਲੱਗ ਜਾਊਗਾ ਕਿ ਇਸ ਐਗਜ਼ਾਮ ਲਈ ਮੈਂ ਬੈਠ ਰਿਹਾ, ਉੱਥੋਂ ਦਾ ਮਾਹੌਲ ਕਿਵੇਂ ਦਾ ਹੈ, ਉਸ ਐਗਜ਼ਾਮ ਨੂੰ ਮੈਂ ਕਰੈਕ ਕਿਵੇਂ ਕਰਨਾ। ਸੋ ਇਹ ਕੁਝ ਟੈਕਨੀਕਸ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀਆਂ ਨੇ, ਠੀਕ ਹੈ। ਹੁਣ ਅੱਗੇ ਗੱਲ ਕਰਦੇ ਹਾਂ ਅੱਜ ਦੇ ਜਿਹੜਾ ਮੈਂ ਟੌਪਿਕ ਹੈ ਉਹਦੇ ਬਾਰੇ। ਜੇ ਤੁਹਾਡੇ ਨਾਲ ਰਾਬਤਾ ਕਾਇਮ ਕਰਾਂ ਤਾਂ ਤੁਸੀਂ ਯੂਨਿਟ ਇੱਕ ਦੀ ਗੱਲ ਕਰਦੇ ਹੋ ਤਾਂ ਯੂਨਿਟ ਇੱਕ ਆਪਣੀ ਹੈ ਕੀ ਅਸਲ ਦੇ ਵਿੱਚ? ਫਿਰ ਆਪਾਂ ਉਹੀ ਗੱਲਾਂ ਕਰਦੇ, ਕੀ ਹੈ, ਕਿਉਂ ਹੈ, ਠੀਕ ਹੈ, ਤੇ ਕਿਵੇਂ ਹੈ। ਇਹਨਾਂ ਤਿੰਨਾਂ ਚੀਜ਼ਾਂ ਤੇ ਅੱਜ ਅਸੀਂ ਗੱਲ ਕਰਦੇ ਹੋਏ ਆਪਣਾ ਯੂਨਿਟ ਇੱਕ ਦਾ ਇੱਕ ਟੌਪਿਕ ਕਲੀਅਰ ਕਰਾਂਗੇ ਮੇਰੀ ਅੱਜ ਦੀ ਕਲਾਸ ਦੇ ਵਿੱਚ। ਵਿਦਿਆਰਥੀਓ, ਸਾਡਾ ਯੂਨਿਟ ਇੱਕ ਹੈ ਸਾਹਿਤ, ਸਾਹਿਤ ਦੇ ਰੂਪ, ਸਾਹਿਤ ਸ਼ਾਸਤਰ ਪਰੰਪਰਾ ਤੇ ਸਾਹਿਤ ਦੀ ਇਤਿਹਾਸਕਾਰੀ। ਮਤਲਬ ਇੱਕ, ਦੋ, ਤਿੰਨ, ਚਾਰ ਮੇਨ ਟੌਪਿਕਸ ਨੇ ਸਾਡੇ ਜਿਹੜੇ ਆਪਾਂ ਇਹਦੇ ਚ ਕਰਨੇ ਆ। ਤਾਂ ਸਿੰਪਲ ਜਿਹੀ ਗੱਲ ਆ, ਜਿਹੜਾ ਤੁਹਾਡਾ ਬੱਚਿਓ ਆ ਪਹਿਲਾ ਪਾਰਟ ਹੈ, ਇਹਦੇ ਚੋਂ ਤੁਹਾਨੂੰ ਇੱਕ ਕੁਐਸਚਨ ਆਰਾਮ ਨਾਲ ਮਿਲ ਜਾਣਾ। ਉਹ ਮਿਲਦਾ ਕੀ ਹੁੰਦਾ? ਉਹ ਸੰਕਲਪ ਤੇ ਆਧਾਰਿਤ ਹੁੰਦਾ। ਜਾਂ ਤਾਂ ਉਹਨਾਂ ਪੁੱਛ ਲੈਣਾ ਕਿ ਸਾਹਿਤ ਦੇ ਤੱਤ ਕਿਹੜੇ ਹੁੰਦੇ ਨੇ, ਠੀਕ ਹੈ, ਜਾਂ ਸਾਹਿਤ ਦਾ ਤੇ ਇਹਨਾਂ ਕੋਈ ਸਟੇਟਮੈਂਟ ਬੇਸਡ ਕੁਐਸਚਨ ਬਣ ਜਾਣਗੇ, ਇਹਨਾਂ ਚੋਂ ਕੋਈ ਕੁਐਸਚਨ ਬਣ ਜਾਊਗਾ ਇਹਨਾਂ ਚੋਂ, ਠੀਕ ਹੈ। ਜ਼ਿਆਦਾਤਰ ਇਹ ਤੋਂ ਹੀ ਬਣਦਾ ਹੁੰਦਾ ਵੀ ਸਾਹਿਤ ਦੇ ਤੱਤ ਕੀ ਹੁੰਦੇ ਆ, ਸਰੂਪ ਕੀ ਹੁੰਦਾ, ਪਰਿਭਾਸ਼ਾ ਕੀ ਹੁੰਦੀ ਇਹਦੇ ਚੋਂ। ਅੱਗੇ ਆ ਜਾਂਦਾ ਹੈ ਇਹਦੇ ਵਿੱਚੋਂ ਸਿਰਫ ਫੈਕਚੁਅਲ ਸਵਾਲ ਬਣਨਾ, ਜਿਵੇਂ ਬਹੁਤ ਵਾਰੀ ਪੁੱਛਿਆ ਜਾਂਦਾ ਕਿ ਕਾਫੀ ਕੀ ਹੁੰਦੀ ਹੈ, ਪੁੱਛਿਆ ਜਾਂਦਾ ਹੈ ਨਾ। ਤੇ ਇਹਦੇ ਵਿੱਚ ਪਰਚੀਆਂ, ਜਿਹੜੇ ਮੱਧਕਾਲ ਦੇ ਰੂਪ ਹੈ, ਇਹਨਾਂ ਨੂੰ ਬੜਾ ਡੀਪਲੀ ਪੁੱਛਿਆ ਜਾਂਦਾ ਹੁੰਦਾ। ਆਧੁਨਿਕ ਦੇ ਵਿੱਚੋਂ ਤਾਂ ਸਿੱਧਾ ਪੁੱਛ ਲਿਆ ਨਜ਼ਮ ਦੀ ਕੀ ਹੁੰਦੀ ਹੈ, ਗਜ਼ਲ ਦੇ ਜਾ ਕੇ ਮਤਲਾ ਮਕਤਾ ਕੀ ਹੁੰਦੇ ਆ, ਮਤਲਬ ਫੈਕਚੁਅਲ ਸਵਾਲ ਆ ਜਾਣਗੇ ਇਹ ਚੋਂ। ਗੱਲ ਕਲੀਅਰ? ਅੱਗੇ ਬਈ ਇਹਦੇ ਵਿੱਚੋਂ ਆ ਜਾਂਦਾ ਸਿੰਪਲ ਮਿਲਾਨ ਚਿੰਨ੍ਹ। ਮਿਲਾਨ ਚਿੰਨ੍ਹ ਦੇ ਵਿੱਚ ਤੁਹਾਨੂੰ ਪੁੱਛਿਆ ਜਾਊਗਾ ਕਿ ਠੀਕ ਹੈ, ਵਿਰੇਚਨ ਦਾ ਸਿਧਾਂਤ ਕਿਹਨੇ ਦਿੱਤਾ, ਤਰਾਸਦੀ ਦਾ ਕਿਹਨੇ ਦਿੱਤਾ, ਉਦਾਤ ਦਾ ਸਿਧਾਂਤ ਕੀ ਦਿੱਤਾ, ਉਦਾਤ ਨੇ ਕੀ ਕਨਸੈਪਟ ਸੀਗਾ। ਮਤਲਬ ਕਿ ਇਹਦੇ ਵਿੱਚ ਜ਼ਿਆਦਾ ਡੀਪਲੀ ਵਿਚਾਰ ਕੀਤਾ ਜਾਂਦਾ ਹੈ। ਅੱਗੇ ਸਭ ਤੋਂ ਮੇਨ ਚੀਜ਼ ਆ ਜਾਂਦੀ ਇਹਦੇ ਚੋਂ, ਅਲੰਕਾਰ ਚੋਂ ਇੱਕ ਸਵਾਲ ਬਣਦਾ ਹੈ, ਧੁਨੀ ਦੇ ਵਿੱਚੋਂ ਇੱਕ ਸਵਾਲ ਹਰ ਵਾਰੀ ਆਉਂਦਾ ਹੈ। ਸੋ ਇਹ ਇੰਪੋਰਟੈਂਟ ਹੈ। ਇਹਨਾਂ ਦੇ ਵਿੱਚੋਂ ਜ਼ਿਆਦਾ ਤੁਹਾਨੂੰ ਰਾਈਟਰ ਪੁੱਛਿਆ ਜਾਊਗਾ ਇੱਕ ਸਵਾਲ, ਜਾਂ ਤੁਹਾਨੂੰ ਕਨਸੈਪਟ ਪੁੱਛਿਆ ਜਾਊਗਾ। ਕਿੰਨੇ ਸਵਾਲ ਹੋ ਗਏ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਠੀਕ ਹੈ। ਇਹ 'ਚੋਂ ਜ਼ਰੂਰ ਆਊਗਾ ਸਾਹਿਤ ਦੀ ਇਤਿਹਾਸਕਾਰੀ ਚੋਂ ਸੱਤ, ਠੀਕ ਹੈ, ਅੱਠ, ਨੌ, ਦਸ। ਮਤਲਬ ਕਿ ਤੁਹਾਡੇ ਇੱਕ ਯੂਨਿਟ ਚੋਂ ਮੈਂ ਮੰਨ ਕੇ ਚੱਲਦਾ ਦਸ ਕੁਐਸਚਨ ਦਾ ਐਸਟੀਮੇਟ ਹੁੰਦਾ ਹੈ। ਤਾਂ ਆਪਾਂ ਕੀ ਕਰਨਾ ਹੁਣ, ਜਿਹੜੀ ਰਿਵੀਜ਼ਨ ਸੀਰੀਜ਼ ਆ, ਆਪਾਂ ਕੱਲੀ ਕੱਲੀ ਚੀਜ਼ ਵਿੱਚ ਰਿਵਾਈਜ਼ ਕਰਨੀ ਹੈ ਬੜੇ ਹੀ ਕਰਸ ਦੇ ਨਾਲ। ਤੁਸੀਂ ਥੋਰਲੀ ਰੀਡ ਕਰ ਚੁੱਕੇ ਹੋ। ਰਿਕਮੈਂਡੇਸ਼ਨ ਦੇ ਲਈ ਬੱਚੋ, ਇਹਦੇ ਲਈ ਮੈਂ ਜੇ ਤੁਸੀਂ ਡੀਪਲੀ ਜ਼ਿਆਦਾ ਪੜ੍ਹਨਾ ਚਾਹੁੰਦੇ, ਦੋ ਬੁੱਕਸ ਮੈਂ ਰਿਕਮੈਂਡ ਕਰਦਾ ਹਾਂ। ਸਭ ਤੋਂ ਪਹਿਲੀ ਬੁੱਕ ਜਿਹੜੀ ਹੈ ਪੰਜਾਬੀ ਸਾਹਿਤ ਦਾ ਨਵੀਨ ਇਤਿਹਾਸ ਇਤਿਹਾਸ, ਇਹ ਇੱਕ ਕਿਤਾਬ ਹੈ ਰਜਿੰਦਰ ਸਿੰਘ ਸੇਖੋਂ ਦੀ। ਦੂਜੀ ਆਲੋਚਨਾ ਅਤੇ ਪੰਜਾਬੀ ਆਲੋਚਨਾ। ਇਹ ਦੋ ਰਜਿੰਦਰ ਸਿੰਘ ਸੇਖੋਂ ਦੀ ਇਹ ਦੋ ਕਿਤਾਬਾਂ ਨੇ ਜਿਹੜੀਆਂ ਤੁਹਾਡਾ ਬੇਸਿਕ ਤਰੀਕੇ ਦੇ ਨਾਲ ਕਲੀਅਰ ਕਰਨਗੀਆਂ ਜਿਹੜਾ ਤੁਹਾਡਾ ਇਹ ਹੈਗਾ ਸਿਧਾਂਤਕ ਪੱਖ ਹੈ। ਠੀਕ ਹੈ ਵਿਦਿਆਰਥੀਓ? ਸੋ ਪੰਜਾਬੀ ਸਾਹਿਤ ਦਾ ਨਵੀਨ ਇਤਿਹਾਸ ਤੇ ਆਲੋਚਨਾ ਤੇ ਪੰਜਾਬੀ ਆਲੋਚਨਾ, ਇਹ ਦੋ ਮੇਨ ਸਾਡੇ ਕੋਲ ਬੁੱਕਸ ਨੇ ਜਿਹੜੀਆਂ ਆਪਾਂ ਐਜ਼ ਅ ਰੈਫਰੈਂਸ ਯੂਜ਼ ਕਰਦੇ ਹਾਂ। ਉਸ ਤੋਂ ਬਾਅਦ ਹੋਰ ਵੀ ਹੈਗੀਆਂ ਸਾਡੇ ਕੋਲ, ਪ੍ਰੇਮ ਪ੍ਰਕਾਸ਼ ਧਾਰੀਵਾਲ ਜੀ ਦਾ ਕਾ ਭਾਰਤੀ ਕਾਵਿ ਸ਼ਾਸਤਰ ਹੈਗਾ, ਠੀਕ ਹੈ, ਹੋਰ ਵੀ ਕਿਤਾਬਾਂ ਨੇ, ਪਰ ਆਪਾਂ ਬੇਸਿਕ ਵੇਖਣਾ, ਯਾਦ ਕਰਨਾ। ਤਾਂ ਇਹ ਸਾਡਾ ਹੁਣ ਅੱਜ ਦੀ ਇਸ ਕਲਾਸ ਦੇ ਵਿੱਚ ਆਪਾਂ ਜ਼ਿਆਦਾ ਫੋਕਸ ਕਰਾਂਗੇ ਕਿ ਸਾਡਾ ਜਿਹੜਾ ਧਿਆਨ ਹੈ ਇਹਨਾਂ ਵੱਲ ਰਹੇ, ਜਿਹੜਾ ਸਾਡੇ ਭਾਰਤੀ ਪਰੰਪਰਾ ਹੈ ਜਿੱਥੋਂ ਸਾਹਿਤ ਸ਼ੁਰੂ ਹੁੰਦਾ ਹੈ, ਸਾਹਿਤ ਕੀ ਹੈ, ਉਹਦੇ ਤੱਤ ਕੀ ਨੇ, ਉਹ ਤਾਂ ਚਲੋ ਆਪਾਂ ਕਰਦੇ ਹੀ ਹਾਂ। ਤਾਂ ਸਾਨੂੰ ਪਤਾ ਹੋਣਾ ਚਾਹੀਦਾ ਵੀ ਸਾਹਿਤ ਜਿਹੜਾ ਹੈ ਇਹਦਾ ਮੇਨ ਉਦੇਸ਼ ਕੀ ਆ। ਇਹ ਥੋੜ੍ਹੀਆਂ ਜਿਹੜੀਆਂ ਗੱਲਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਸਮਝਣਾ, ਪ੍ਰੈਕਟੀਕਲ ਕਰਨਾ ਬੱਚੋ ਥੋੜ੍ਹਾ ਜਿਹਾ ਔਖਾ ਹੁੰਦਾ। ਤਾਂ ਮੈਂ ਕਲਾਸ ਇਹ ਗੱਲ ਕਹਿੰਦਾ ਹੁੰਦਾ ਤੁਹਾਨੂੰ ਕਿ ਕੋਈ ਵੀ ਤੁਸੀਂ ਟੌਪਿਕ ਪੜ੍ਹਦੇ ਹੋ, ਟੌਪਿਕ ਨੂੰ ਪ੍ਰੈਕਟੀਕਲ ਫੀਲ ਕਰਿਆ ਕਰੋ। ਹੁਣ ਜਿੰਨੇ ਵੀ ਪੱਛਮ ਦੀਆਂ ਕਾਵਿ ਧਾਰਾਵਾਂ ਨੇ ਜਾਂ ਪੱਛਮ ਦੇ ਵਿੱਚ ਜਿਹੜੀ ਵੀ ਥਿਊਰੀਆਂ ਡਿਵੈਲਪ ਹੋਈਆਂ, ਠੀਕ ਹੈ, ਉਹ ਸਾਰੀਆਂ ਥਿਊਰੀਜ਼ ਓਰੀਜਨਲ ਹੋਈਆਂ ਨੇ, ਪ੍ਰੈਕਟੀਕਲ ਫਾਰਮ ਦੇ ਵਿੱਚ ਕਿਸੇ ਵਿਚਾਰ ਦੇ ਰਾਹੀਂ ਪੈਦਾ ਹੋਈਆਂ। ਉਸ ਵਿਚਾਰ ਦੇ ਉੱਤੇ ਰਾਜਨੀਤਿਕ, ਆਰਥਿਕ ਬਹੁਤ ਸਾਰੇ ਜਿਹੜੇ ਪ੍ਰਬੰਧ ਸੀਗੇ ਉਹ ਫੋਲੋ ਅਪ ਹੁੰਦੇ ਰਹੇ ਸੀ, ਉਹਨਾਂ ਦੇ ਵਿਰੋਧ ਵਜੋਂ ਪੈਦਾ ਹੋਈਆਂ। ਠੀਕ ਹੈ, ਇੱਕ ਤੋਂ ਇੱਕ ਭਾਵੇਂ ਰੋਮਾਂਸਵਾਦ ਆ ਜਾਂਦਾ, ਯਥਾਰਥਵਾਦ, ਪ੍ਰਗਤੀਵਾਦ ਨਾ, ਇਹ ਸਾਰੇ ਇੱਕ ਤੋਂ ਬਾਅਦ ਆਈਆਂ। ਜਦੋਂ ਇੱਕ ਚੋਂ ਖਾਮੀਆਂ ਨਿਕਲ ਗਈਆਂ, ਉਹ ਉਹ 'ਚੋਂ ਥੋੜ੍ਹਾ ਨਵਾਂ ਕੁਛ ਕਰਨ ਦੇ ਲਈ ਦੂਜਾ ਆਇਆ। ਤੋ ਇਹ ਪੈਰਾਮੀਟਰ ਆਪਾਂ ਦੇਖੇ। ਸੋ ਅੱਜ ਦੀ ਕਲਾਸ 'ਚ ਬੇਸਿਕਲੀ ਅਸੀਂ ਭਾਰਤੀ ਕਾਵਿ ਸ਼ਾਸਤਰ ਨੂੰ ਸਭ ਤੋਂ ਪਹਿਲਾਂ ਸਟਾਰਟਿੰਗ 'ਚ ਕਰਾਂਗੇ, ਫਿਰ ਅੱਗੇ ਆਪਾਂ ਕਲਾਸ 'ਚ ਚੱਲਦੇ ਹਾਂ। ਠੀਕ ਹੈ ਜੀ, ਇਹਦੇ ਲਈ ਆਪਾਂ ਗੱਲ ਕਰਦੇ ਹਾਂ ਪੰਜਾਬੀ ਸਾਹਿਤ ਆਲੋਚਨਾ ਦੇ ਸਿਧਾਂਤ। ਤਾਂ ਸਭ ਤੋਂ ਪਹਿਲਾਂ ਜਦੋਂ ਅਸੀਂ ਸਾਹਿਤ ਨੂੰ ਸਮਝਣਾ ਹੈ ਤਾਂ ਪਿਛਲੀ ਕਲਾਸ ਦੇ ਵਿੱਚ ਮੈਨੂੰ ਲੱਗਦਾ ਸਾਹਿਤ ਸਤਿਅਮ ਸ਼ਿਵਮ ਸੁੰਦਰਮ, ਹਨਾ, ਕਿੰਨੇ ਭਰਤ ਮੁਨੀ ਉਹਨਾਂ ਦੇ ਆਪਾਂ ਉਹ ਕੋਟੇਸ਼ਨ ਸੁਣੀਆਂ ਸੀ ਇਸ ਰਿਗਾਰਡਿੰਗ, ਬਹੁਤ ਕੁਝ ਅਸੀਂ ਉਹਨਾਂ ਬਾਰੇ ਪੜ੍ਹਿਆ ਸੀਗਾ ਜਿਹੜੇ ਮੈਂ ਨੋਟਸ ਦਿੱਤੇ ਆ। ਐਮ ਸੀ ਕਿਊ ਬੁੱਕਸ ਨੂੰ ਮੈਂ ਤੁਹਾਨੂੰ ਐਗਜ਼ੈਕਟ ਡੇਟ ਦੱਸ ਦੂੰਗਾ, ਸੰਦੀਪ ਕੌਰ ਦੀ ਜਿੱਦਣ ਪੋਸਟ ਹੋ ਗਈਆਂ ਮੈਂ ਦੱਸ ਦੂੰਗਾ। ਠੀਕ ਹੈ ਜੀ। ਤਾਂ ਸਾਹਿਤ ਬਾਰੇ ਅਸੀਂ ਪੜ੍ਹਿਆ, ਸਾ ਪਲੱਸ ਹਿੱਤ, ਹਨਾ, ਉਹ ਚੀਜ਼, ਉਹ ਰਚਨਾ ਜਿਹੜੀ ਸਾਰਿਆਂ ਦੇ ਹਿੱਤ ਬਾਰੇ ਹੋਵੇ, ਸਾਰਿਆਂ ਦੀ ਗੱਲ ਕਰਦੀ ਹੋਵੇ, ਸਮਾਜ ਦੀ ਗੱਲ ਹੋਵੇ, ਕਹਿੰਦੇ ਕਿ ਸਮਾਜ ਦਾ ਸ਼ੀਸ਼ਾ ਹੁੰਦਾ ਹੈ ਸਾਹਿਤ। ਬਹੁਤ ਸਾਰੇ ਰਾਈਟਰਾਂ ਨੇ ਆਪਣੀ ਆਪਣੀ ਗੱਲ ਕਹਿ ਦਿੱਤੀ। ਤਾਂ ਹੁਣ ਅਸੀਂ ਦੇਖਦੇ ਕਿ ਇੰਡੀਅਨ ਸਕੂਲ ਆਫ ਲਿਟਰੇਚਰ ਜਿਹੜਾ ਹੈ ਉਸ ਰਿਗਾਰਡਿੰਗ ਕੀ ਕਹਿੰਦਾ ਹੈ। ਤਾਂ ਬੱਚੋ ਸਾਡੇ ਕੋਲ ਦੋ ਪੈਰਾਮੀਟਰ ਆਉਂਦੇ ਨੇ, ਇੱਕ ਆਉਂਦਾ ਹੈ ਦ੍ਰਿਸ਼ ਕਾਵਿ, ਇੱਕ ਹੁੰਦਾ ਸ਼ਰਵ ਕਾਵਿ। ਦ੍ਰਿਸ਼ ਦਾ ਮਤਲਬ ਹੁੰਦਾ ਵੇਖਣਾ, ਸ਼ਰਵ ਕਾਵਿ ਮਤਲਬ ਕਿ ਸੁਣਨ ਵਾਲਾ। ਤਾਂ ਸਰੂਪਕ ਨਾਟਕ ਆ ਜਾਂਦਾ ਹੈ, ਉਪਰੂਪਕ ਆ ਜਾਂਦਾ ਹੈ ਇਹਦੇ ਵਿੱਚ। ਫਿਰ ਇਹਦੇ 'ਚ ਪ੍ਰਬੰਧ ਕਾਵਿ ਆਉਂਦਾ ਹੈ ਜਿਹੜਾ ਪੂਰਾ ਸੈਟਲਡ ਹੁੰਦਾ ਹੈ। ਮੁਕਤ ਕਾਵਿ ਆਉਂਦਾ ਹੈ ਜਿਹੜਾ ਪੂਰਾ ਖੁੱਲ੍ਹਾ ਹੁੰਦਾ ਹੈ, ਫਰੀਡਮ ਵਾਲਾ ਹੁੰਦਾ ਹੈ। ਇਹ 'ਚ ਮਹਾਕਾਵਿ ਤੇ ਖੰਡ ਕਾਵਿ ਆ ਜਾਂਦੇ ਨੇ। ਹੁਣ ਤੁਹਾਡੇ ਸਿਰਫ ਇੰਨੀ ਚੀਜ਼ ਦੇ ਵਿੱਚੋਂ ਤੁਹਾਡੇ ਦੋ ਕੁਐਸਚਨ ਜਿਹੜੇ ਆਰਾਮ ਨਾਲ ਬਣ ਜਾਣਗੇ। ਦੋ ਕੁਐਸਚਨ ਕਿਹੜੇ ਬਣ ਜਾਣਗੇ? ਜੇ ਤੁਸੀਂ ਪੜ੍ਹਿਆ ਮੇਰੀਆਂ ਕਲਾਸਾਂ ਨੂੰ ਤਾਂ ਇਹ ਚੀਜ਼ ਨੂੰ ਤੁਸੀਂ ਯਾਦ ਕਰ ਲੈਣਾ, ਇੱਥੇ ਦਾ ਸਕਰੀਨਸ਼ਾਟ ਲੈ ਲਓ, ਜੋ ਕਰਨਾ ਕਰ ਲਓ। ਮੈਨੂੰ ਐਮ ਸੀ ਕਿਊਜ਼ ਦੇ ਵਿੱਚ ਜਿਹੜੇ ਕੱਲ੍ਹ ਹੋਣਗੇ ਉਹਨਾਂ 'ਚ ਇਹ ਚੀਜ਼ਾਂ ਚਾਹੀਦੀਆਂ ਨੇ।
ਰਸ ਸੰਪਰਦਾਇ, ਨੌ ਰਸਾਂ ਦੀ ਗੱਲ ਹੋਈ, ਰਸਾਂ ਦਾ ਰਾਜੇ ਦੀ ਵੀ ਗੱਲ ਹੋਈ, ਠੀਕ ਹੈ। ਭਰਤ ਮੁਨੀ ਨੇ ਇਹਦਾ ਮੋਢੀ ਸੀ ਤੇ ਵਿਸ਼ਵਨਾਥ ਨੇ ਵੀ ਇੱਥੇ ਕੰਮ ਕੀਤਾ ਸੀਗਾ ਰਸਾਂ ਉੱਤੇ। ਨਾਟਯ ਸ਼ਾਸਤਰ ਭਰਤ ਮੁਨੀ ਦਾ ਸੀ ਤੇ ਵਿਸ਼ਵਨਾਥ ਦਾ ਸਾਹਿਤ ਦਰਪਣ ਸੀਗਾ, ਠੀਕ ਹੈ। ਹੁਣ ਇਹਨਾਂ ਨੇ ਨਾਟਯ ਸ਼ਾਸਤਰ ਵਿੱਚ ਸਧਾਰਨੀਕਰਨ, ਭਾਵ, ਵਿਭਾਵ, ਅਨੁਭਾਵ, ਅਲੰਬਨ, ਉਦੀਪਨ, ਉਹ ਸਾਰੇ ਸਥਾਈ ਭਾਵ, ਅਸਥਾਈ ਭਾਵ, ਇਹ ਤੁਹਾਨੂੰ ਬੱਚੋ ਸਾਰੇ ਯਾਦ ਹੋਣੇ ਚਾਹੀਦੇ ਇੱਕ ਵਾਰੀ ਫਿਰ ਤੋਂ। ਕਲੀਅਰ? ਵਿਸ਼ਵਨਾਥ ਨੇ ਸਾਹਿਤ ਦਰਪਣ ਦੀ ਗੱਲ ਕੀਤੀ, ਉਦੀਪਨ, ਆਮੁਕ, ਵਾਚਕ, ਸਾਤਵਿਕ, ਸੰਚਾਰੀ ਭਾਵ, ਇਹ ਸਾਰੇ ਵਿਸ਼ਵਨਾਥ ਨੇ। ਹਾਲਾਂਕਿ ਇਹ ਆਪਾਂ ਡੀਪਲੀ ਨਹੀਂ, ਉਦੀਪਨ ਦਾ ਪੜ੍ਹ ਲੈਣਾ, ਇਹਦੇ 'ਚ ਹੀ ਆਪਾਂ ਪੜ੍ਹਿਆ ਸੀਗਾ, ਜੇ ਤੁਸੀਂ ਪੁਰਾਣੀਆਂ ਕਲਾਸਾਂ ਦੇਖੀਆਂ ਹੋਣ, ਉਹ 'ਚ ਆਪਾਂ ਗੱਲ ਕੀਤੀ ਸੀਗੀ। ਅੱਗੇ ਧੁਨੀ ਆ ਜਾਂਦਾ ਹੈ। ਧੁਨੀ ਦਾ ਮਤਲਬ ਆਨੰਦ ਵਰਧਨ ਨੇ ਇਹ ਡਿਵੈਲਪ ਕੀਤੀ ਸੀ ਸੰਪਰਦਾਇ, ਧਵਨ ਲੋਕ ਗ੍ਰੰਥ ਉਹਨਾਂ ਨੇ ਪੈਦਾ ਕੀਤਾ। ਫਿਰ ਉਹਨਾਂ ਨੇ ਲਿਖਿਆ, ਸੌਰੀ, ਉਹਨਾਂ ਨੇ ਸ਼ਬਦ ਦੀਆਂ ਸ਼ਕਤੀਆਂ ਦੀ ਗੱਲ ਕੀਤੀ, ਅਭਿਧਾ, ਲਕਸ਼ਣਾ, ਵਿਅੰਜਨਾ ਨਾ। ਤੇ ਅਨੁਭਵ ਗੁਪਤਾ ਹੈ, ਮੰਮਟ ਆਇਆ, ਮੰਮਟ ਦਾ ਕਾਵ ਪ੍ਰਕਾਸ਼ ਗ੍ਰੰਥ ਬਹੁਤ ਜ਼ਿਆਦਾ ਇੰਪੋਰਟੈਂਟ। ਉਹਨੂੰ ਬੰਦੇ ਦਾ ਨਾਮ, ਉਹਨੇ ਕਿਹੜਾ ਲੌਜਿਕ ਤੇ ਕਿਹੜਾ ਗ੍ਰੰਥ ਜਿਹੜਾ ਦਿੱਤਾ ਹੈ, ਤੁਹਾਨੂੰ ਇਹ ਸਾਰਾ ਕੁਝ ਜਿਹੜਾ ਪਤਾ ਹੋਣਾ ਲਾਜ਼ਮੀ ਹੈ ਜੇ ਤੁਸੀਂ ਇਹ ਟੌਪਿਕ ਬੱਚਿਓ ਪੜ੍ਹ ਰਹੇ ਹੋ, ਠੀਕ ਹੈ। ਸ਼ਬਦ ਸ਼ਕਤੀਆਂ, ਅਭਿਧਾ, ਵਿਅੰਜਨਾ ਤੇ ਲਕਸ਼ਣਾ ਹੋ ਜਾਂਦੀ। ਤਾਤਪਰਿਆ, ਇਹ ਵਾਕ ਦੀ ਇੱਕ ਤਰ੍ਹਾਂ ਦੀ ਸਭ ਤੋਂ ਵੱਡੀ ਸ਼ਕਤੀ ਮੰਨੀ ਜਾਂਦੀ ਹੈ। ਅਲੰਕਾਰ ਆ ਜਾਂਦਾ ਹੈ ਸਾਡੇ ਕੋਲ। ਅਲੰਕਾਰ ਭਾਮਿਆਂ ਨੇ ਤੇ ਦੰਡੀ ਨੇ, ਇਹਨਾਂ ਦੋਨਾਂ ਨੇ ਕੰਮ ਕੀਤਾ ਇੱਥੇ। ਕਾਵਿ ਅਲੰਕਾਰ ਤੇ ਕਾਵਿ ਆਦਰਸ਼, ਸ਼ਬਦ ਅਰਥ ਤੇ ਸ਼ਬਦ ਅਰਥ ਅਲੰਕਾਰ, ਤਿੰਨ ਡਿਰਾਈਵ ਕੀਤੇ ਸੀ। ਇਹਨੂੰ ਵੀ ਆਪਾਂ ਬਹੁਤ ਡੀਪਲੀ ਪੜ੍ਹ ਚੁੱਕੇ ਹਾਂ। ਅੱਗੇ ਰੀਤੀ ਕਨਸੈਪਟ, ਵਾਮਨ ਸਟਾਈਲ ਜਿਹਨੂੰ ਆਪਾਂ ਕਹਿ ਸਕਦੇ ਹਾਂ, ਵੇਦਰਬੀ, ਗੌੜੀ ਤੇ ਪੰਚਾਲੀ, ਇਹਨਾਂ ਨੂੰ ਵੀ ਅੱਗੇ ਆਪਾਂ ਡੀਪਲੀ ਪੜ੍ਹਿਆ ਸੀਗਾ, ਜਿਹੜੇ ਸਾਡੇ ਲਾਸਟ ਲੈਕਚਰ ਸੀਗੇ ਥਿਊਰੀ ਵਾਲੇ ਨਾ, ਉਹਨੂੰ ਇੱਕ ਵਾਰ ਤੁਸੀਂ ਰੀਕਾਲ ਜ਼ਰੂਰ ਕਰਿਓ। ਕਲੀਅਰ? ਇਹ ਗੱਲਾਂ ਹੋ ਗਈਆਂ। ਤੇ ਵਕਰੋਕਤੀ ਕੁੰਤਕ ਨੇ ਵਕਰੋਕਤੀ ਜੀਤਮ ਵਰਨ ਵਿਨਿਯਮ ਵਕਤਾ ਸਾਹਿ ਵਕਤਾ, ਔਚਿਤਯ ਔਚਿਤਯ ਵਿਚਾਰ ਚਰਚਾ ਤੇ ਕਸ਼ਮੇਂਦਰ। ਤੁਹਾਨੂੰ ਬੰਦਿਆਂ ਦਾ ਨਾਮ ਤੇ ਸੰਪਰਦਾਇ ਪਤਾ ਹੋਣੀ ਲਾਜ਼ਮੀ ਹੈ। ਹੁਣ ਅੱਗੇ ਚੱਲਦੇ ਹਾਂ, ਸਾਹਿਤ ਕੀ ਹੁੰਦਾ ਹੈ, ਸਾਹਿਤ ਦੀ ਪਰਿਭਾਸ਼ਾ, ਪ੍ਰਕਿਰਤੀ ਤੇ ਸਰੂਪ ਤੱਤਾਂ ਦੀ ਗੱਲ ਕਰਦੇ ਹਾਂ। ਸਾਹਿਤ ਬੇਸਿਕਲੀ ਜ਼ਿੰਦਗੀ ਦਾ ਸੱਚ ਹੈ ਜੋ ਜ਼ਿੰਦਗੀ ਦੇ ਵਿੱਚੋਂ ਉਪਜਦਾ ਹੈ। ਮਤਲਬ ਕਿ ਮੇਰੀ ਕੋਈ ਵੀ ਕਵਿਤਾ ਹੈ, ਮੇਰੀ ਕੋਈ ਵੀ ਨਜ਼ਮ ਹੈ, ਗਜ਼ਲ ਹੈ, ਕੋਈ ਵੀ ਅਜਿਹੀ ਰਾਈਟਿੰਗ ਜਿਹੜੀ ਮੈਂ ਫੀਲ ਕੀਤੀ ਹੈ, ਫੀਲ ਕਰਨ ਤੋਂ ਬਾਅਦ ਜਿਹਨੂੰ ਸ਼ਬਦਾਂ ਦਾ ਮੈਂ ਰੂਪ ਦਿੱਤਾ ਹੈ ਵਿਦਿਆਰਥੀਓ, ਉਹਨੂੰ ਮੈਂ ਸਾਹਿਤ ਕਹਿ ਦੂੰਗਾ। ਬਟ ਉਹਦੇ ਇੱਕ ਪੈਰਾਮੀਟਰ ਹੈ ਵੀ ਉਹ 'ਚ ਸਹਿਜ ਹੋਣਾ ਚਾਹੀਦਾ ਹੈ, ਉਹ 'ਚ ਸਮਝ ਹੋਣੀ, ਵਿਚਾਰ, ਤੱਤ, ਇਹ ਚੀਜ਼ਾਂ ਹੋਣੀਆਂ ਲਾਜ਼ਮੀ ਨੇ ਉਹਦੇ ਵਿੱਚ, ਠੀਕ ਹੈ। ਸੋ ਲੇਖਕ ਅੰਦਰ ਇੱਕ ਵਿਸ਼ੇਸ਼ ਕਿਸਮ ਦੀ ਚੇਤਨਾ ਹੁੰਦੀ ਹੈ, ਅੰਦਰ ਨੇਤਰ ਹੁੰਦਾ ਹੈ, ਜਿਸ ਦੁਆਰਾ ਉਹ ਬਹੁਤ ਅੱਗੇ ਦੀਆਂ ਗੱਲਾਂ ਨੂੰ ਸਮਝ ਕੇ ਵਧੀਆ ਸ਼ੈਲੀ ਨਾਲ ਬਿਆਨ ਕਰਦਾ ਹੈ। ਸੋ ਆਕਸਫੋਰਡ ਯੂਨੀਵਰਸਿਟੀ ਡਿਕਸ਼ਨਰੀ ਵਿੱਚ ਲਿਖਿਆ ਹੈ, ਸਾਹਿਤ ਉਹਨਾਂ ਲਿਖਤਾਂ ਨੂੰ ਕਹਿੰਦੇ ਹਨ ਜੋ ਰੂਪ ਦੀ ਸੁੰਦਰਤਾ ਜਾਂ ਭਾਵਾਂ ਦੇ ਪ੍ਰਭਾਵ ਲਈ ਲਿਖੀਆਂ ਜਾਂਦੀਆਂ ਹਨ। ਗੋਰਕੀ ਨੇ ਸਾਹਿਤ ਨੂੰ ਸੰਸਾਰ ਦਾ ਦਿਲ ਵੀ ਆਖਿਆ ਹੈ। ਸਾਹਿਤ ਦੀ ਪ੍ਰਕਿਰਤੀ ਤੇ ਲੱਛਣਾਂ ਦੀ ਗੱਲ ਕਰਦੇ ਹਾਂ। ਮਤਲਬ ਸਾਹਿਤ ਬੇਸਿਕਲੀ ਸਾਨੂੰ ਪਤਾ ਲੱਗ ਗਿਆ ਕਿ ਜਦੋਂ ਮਨੁੱਖ ਆਪਣੇ ਵਿਚਾਰਾਂ ਭਾਵਾਂ ਨੂੰ ਆਪਣੀ ਕਲਮ ਦੇ ਰਾਹੀਂ ਰਚਨਾਤਮਕ ਤਰੀਕੇ ਦੇ ਨਾਲ, ਚੇਤਨਾ ਦੀ ਮਦਦ ਦੇ ਨਾਲ ਕਾਗਜ਼ ਕਲਮ ਰਾਹੀਂ ਉਕਾਰਦਾ ਹੈ, ਲਿਖਦਾ ਹੈ, ਤਾਂ ਸਾਹਿਤ ਦੀ ਉਪਜ ਹੁੰਦੀ ਹੈ। ਤੇ ਅਸਲ ਦੇ ਵਿੱਚ ਸਾਹਿਤ ਉਹੀ ਹੁੰਦਾ ਜੋ ਸਮਾਜ ਦੇ ਵਿੱਚ ਵਾਪਰ ਰਿਹਾ ਹੁੰਦਾ। ਹੁਣ ਸਾਹਿਤ ਦੀ ਪ੍ਰਕਿਰਤੀ ਕਿਹੋ ਜਿਹੀ ਕਿਹੋ ਜਿਹਾ ਹੁੰਦਾ ਤੇ ਲੱਛਣ ਕੀ, ਕਿੱਥੋਂ ਪਤਾ ਲੱਗੂਗਾ ਸਾਨੂੰ ਕਿ ਬਈ ਇਹ ਸਾਹਿਤ ਹੈ? ਸੋ ਅਲੱਗ-ਅਲੱਗ ਆਧਾਰ ਨੇ ਸਾਡੇ ਰਾਈਟਰਾਂ ਨੇ ਦਿੱਤੇ। ਸਾਹਿਤ ਇੱਕ ਲਲਿਤ ਕਲਾ ਹੈ। ਸਾਹਿਤ ਅਨੁਭਵ ਤੋਂ ਪੈਦਾ ਹੁੰਦਾ ਹੈ। ਸਾਹਿਤ ਵਿੱਚ ਕਲਪਨਾ, ਸੰਵੇਦਨਸ਼ੀਲਤਾ, ਭਾਵਨਾਵਾਂ, ਵਿਚਾਰ, ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਉਹਨੂੰ ਅਸੀਂ ਸਾਹਿਤ ਕਹਿੰਦੇ ਹਾਂ। ਠੀਕ ਹੈ, ਸਾ ਪਲੱਸ ਹਿੱਤ, ਅੰਗਰੇਜ਼ੀ ਦੇ ਵਿੱਚ ਬੱਚਿਆਂ ਨੂੰ ਲਿਟਰੇਚਰ ਕਿਹਾ ਜਾਂਦਾ ਹੈ। ਠੀਕ ਹੈ, ਲਿਟਰੇਚਰ। ਸਾਹਿਤ ਦਾ ਮੇਨ ਪ੍ਰਯੋਜਨ ਕੀ ਹੁੰਦਾ, ਕੰਮ ਕੀ ਹੁੰਦਾ, ਇਹਦਾ ਉਦੇਸ਼ ਕੀ ਹੁੰਦਾ, ਉਹਦੇ ਬਾਰੇ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਪਲੈਟੋ ਦੇ ਕਾਲ ਤੋਂ ਲੈ ਕੇ ਇਹ ਕਿਹਾ ਜਾਂਦਾ ਹੈ ਕਿ ਸਾਹਿਤ ਨੂੰ ਅਨੁਕਰਨ ਕਲਾ ਕਿਹਾ ਜਾਂਦਾ, ਵੀ ਇੱਕ ਤਰ੍ਹਾਂ ਦੀ ਨਕਲ ਹੁੰਦੀ ਹੈ। ਠੀਕ ਹੈ, ਬਟ ਅਲੱਗ-ਅਲੱਗ ਰਾਈਟਰ ਨੂੰ ਅਲੱਗ-ਅਲੱਗ ਤਰੀਕੇ ਨਾਲ ਕਹਿੰਦੇ ਵੀ ਨਕਲ ਨਹੀਂ ਹੈ, ਇਹ ਰਚਨਾਤਮਕ ਨਕਲ ਹੈ। ਮੈਂ ਨਕਲ ਵੀ ਕਰ ਰਿਹਾ ਹਾਂ ਤਾਂ ਉਹਦੇ ਵਿੱਚ ਮੈਂ ਆਪਦੀ ਕੋਈ ਜਿਹੜੀ ਕ੍ਰੀਏਟੀਵਿਟੀ ਹੈ ਉਹ ਐਡ ਔਨ ਕਰ ਰਿਹਾ ਹਾਂ। ਠੀਕ ਹੈ ਜੀ, ਆਪਦੀ ਜਿਹੜੀ ਮੇਰੀ ਕ੍ਰੀਏਟੀਵਿਟੀ ਆ ਉਹ ਸਾਰੀ ਜਿਹੜੀ ਹੈ ਇਹਦੇ 'ਚ ਸਾਨੂੰ ਦੇਖਣ ਨੂੰ ਮਿਲ ਰਹੀ ਹੈ। ਤਾਂ it means ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰ ਰਿਹਾ ਹਾਂ ਇੱਥੇ, ਤਾਂ ਮੈਂ ਜੇ ਉਹਨੂੰ ਕਵਿਤਾ ਦੇ ਫਾਰਮ ਦੇ ਵਿੱਚ ਕਰਾਂ ਤੇ ਬਹੁਤ ਨਵੀਆਂ ਚੀਜ਼ਾਂ ਪੈਦਾ ਹੋ ਸਕਦੀਆਂ ਨੇ, ਤਾਂ ਉਹਨੂੰ ਮੈਂ ਕਿਤੇ ਨਾ ਕਿਤੇ ਲਿਟਰੇਚਰ ਦਾ ਰੂਪ ਦੇ ਸਕਦਾ ਹਾਂ। ਐਗਜ਼ਾਮਪਲ ਤੌਰ ਤੇ ਮੈਂ ਇੱਥੇ ਕਵਿਤਾ, ਕਹਾਣੀ, ਨਾਟਕ ਕੁਝ ਵੀ ਲਿਖਦਾ ਤੁਹਾਨੂੰ, ਠੀਕ ਹੈ, ਉਸ ਐਂਗਲ ਤੋਂ ਜੇ ਆਪਾਂ ਦੇਖਣ ਦੀ ਕੋਸ਼ਿਸ਼ ਕਰੀਏ। ਅੱਗੇ ਸਾਹਿਤ ਦੇ ਤੱਤ ਕਿਹੜੇ ਹੁੰਦੇ ਨੇ? ਸਾਹਿਤ ਨੂੰ ਸਮੁੱਚਾ ਕਾਲ ਸਵੀਕਾਰਿਆ ਗਿਆ ਹੈ, ਜਿਸ ਨੂੰ ਵੱਖ-ਵੱਖ ਤੱਤਾਂ ਵਿੱਚ ਵੰਡਣਾ ਔਖਾ ਹੈ। ਤੱਤ ਦਾ ਮਤਲਬ ਹੋ ਜਾਂਦਾ ਵੀ ਕਿਹੜੀ ਬਣਦੀ ਕਿਵੇਂ ਆ, ਇਹ ਸਾਹਿਤ ਬਣਦਾ ਕਿਵੇਂ ਆ। ਤਾਂ ਇਹਦੇ ਵਿੱਚ ਬੱਚਿਓ ਸਾਡੇ ਕੋਲੋਂ ਜੇ ਮੈਂ ਤੁਹਾਨੂੰ ਇੱਕ ਗੱਲ ਕਹਾਂ ਦੁੱਧ ਤੇ ਕੌਫੀ ਦੀ, ਮੈਂ ਕੌਫੀ ਦੀ ਗੱਲ ਕਰਾਂ ਵੀ ਕੌਫੀ ਕਿਵੇਂ ਬਣਦੀ, ਕੌਫੀ 'ਚ ਕਿਹੜੇ ਕਿਹੜੇ ਤੱਤ ਪੈਂਦੇ, ਤੁਸੀਂ ਕਹੋਗੇ ਸਰ ਗਰਮ ਪਾਣੀ ਹੈ, ਦੁੱਧ ਆ, ਹਨਾ, ਜਾਂ ਦੁੱਧ ਕਹਿ ਲਓ, ਕੌਫੀ ਪਾਊਡਰ ਹੈ, ਚੀਨੀ ਹੈ, ਇਹ ਸਾਰਾ ਮਿਲ ਕੇ ਕੀ ਬਣਦਾ, ਕੌਫੀ ਬਣਦਾ ਹੈ। ਤਾਂ ਉਸੇ ਤਰੀਕੇ ਨਾਲ ਸਾਡੇ ਕੋਲ ਜਿਹੜਾ ਸਾਹਿਤ ਹੈ, ਇਹ 'ਚ ਅਨੁਭਵ, ਜਜ਼ਬਾ, ਠੀਕ ਹੈ, ਬੁੱਧੀ, ਵਿਚਾਰ, ਕਲਪਨਾ, ਸ਼ੈਲੀ, ਇਹ ਸਾਰੇ ਕੀ ਹੈ, ਇੰਟੀਗਰਲ ਪਾਰਟ ਨੇ ਐਜ਼ ਅ ਤੱਤ ਇਹਦੇ ਸਾਹਿਤ ਦੇ, ਜਿਹੜੇ ਨੂੰ ਇੱਕ ਪੂਰਨਤਾ ਦਿੰਦੇ ਆ, ਇੱਕ ਪੂਰਨ ਰੂਪ ਜਿਹੜਾ ਹੈ ਪੇਸ਼ ਕਰਕੇ ਦਿੰਦੇ ਆ ਸਾਹਿਤ ਨੂੰ। ਠੀਕ ਹੈ, ਉਹਨੂੰ ਫਿਰ ਆਪਾਂ ਕਹਿ ਦਿੰਦੇ ਆ ਕਿ ਬਈ ਇਹ ਸਾਹਿਤ ਦੀ ਕਿਰਤ ਹੈ ਇੱਕ ਤਰੀਕੇ ਦੀ। ਠੀਕ ਹੈ, ਤੁਸੀਂ ਵੀ ਕੱਲ੍ਹ ਨੂੰ ਜਦੋਂ ਕੋਈ ਚੀਜ਼ਾਂ ਸੋਚ ਲਓ, ਹੁਣ ਹੜ੍ਹ ਆਏ, ਹੜ੍ਹਾਂ ਵਿੱਚ ਕਿੰਨੇ ਲੋਕਾਂ ਨੇ ਕਿੰਨਾ ਕੁਝ ਲਿਖਿਆ, ਤਾਂ ਆਪਾਂ ਜਿਹੜੇ ਗਾਣੇ ਬਣਾਏ, ਜਿਹੜੀਆਂ ਰਾਈਟਿੰਗਸ ਬਣੀਆਂ, ਤਾਂ ਉਹਨੂੰ ਆਪਾਂ ਸਾਹਿਤ ਹੀ ਕਹਿ ਸਕਦੇ ਹਾਂ। ਅੱਗੋਂ ਅੱਗੇ ਉਹਦੇ ਰੂਪ ਵੱਖਰੇ ਵੱਖਰੇ ਜਿਹੜੇ ਆ ਹੋ ਸਕਦੇ ਆ। ਠੀਕ ਹੈ, ਮੀਡੀਅਮ ਜਿਹੜਾ ਉਹ ਅਲੱਗ ਹੋ ਸਕਦਾ ਹੈ।
ਅੱਗੇ ਗੱਲ ਕਰਦੇ ਹਾਂ, ਸਾਹਿਤ ਦਾ ਹੋਰ ਅਨੁਸ਼ਾਸਨਾਂ ਦੇ ਨਾਲ ਕੀ ਸੰਬੰਧ। ਦੇਖੋ, ਇਹ ਪ੍ਰੈਕਟੀਕਲ ਗੱਲ ਹੈ। ਜਿਹੜਾ ਸਾਹਿਤ ਕੋਈ ਵੀ ਮੈਂ ਲਿਖਿਆ ਹੈ, ਰਚਦੇ ਹਾਂ ਅਸੀਂ, ਕਵਿਤਾ ਲਿਖੀ ਹੈ, ਠੀਕ ਹੈ, ਮੈਂ ਕੋਈ ਕਹਾਣੀ ਲਿਖੀ ਹੈ, ਨਜ਼ਮ ਲਿਖੀ ਹੈ, ਤਾਂ ਵਿਦਿਆਰਥੀਓ ਉਹਦੇ 'ਚ ਸਮਾਜ, ਸੱਭਿਆਚਾਰ, ਠੀਕ ਹੈ, ਵਿਗਿਆਨ, ਸਾਈਕੋਲੋਜੀ ਸਾਰੇ ਬੜੇ ਇੰਪੈਕਟਫੁਲ ਹੁੰਦੇ। ਈਵਨ ਕਿ ਸਾਡੀ ਰਾਜਨੀਤਿਕ ਸਥਿਤੀ, ਸਾਡੀ ਆਰਥਿਕ ਸਥਿਤੀ, ਇਹ ਸਾਰੀਆਂ ਬਹੁਤ ਹਾਵੀ ਹੁੰਦੀਆਂ ਨੇ। ਤੁਸੀਂ ਲਾਲ ਸਿੰਘ ਦਿਲ ਬਾਰੇ ਗੱਲ ਕਰੋ, ਤੁਸੀਂ ਪ੍ਰਵਿਰਤੀਆਂ ਪੜ੍ਹੋਗੇ ਪੰਜਾਬੀ ਦੀਆਂ, ਤੁਹਾਨੂੰ ਪਤਾ ਲੱਗ ਜੂਗਾ ਕਿ ਮਾਰਕਸਵਾਦੀ ਪ੍ਰਵਿਰਤੀ ਸੀ ਇਹ, ਉਹ ਵਾਲੀ ਪ੍ਰਵਿਰਤੀ ਸੀ। ਕਿਉਂ ਉਜਾਗਰ ਹੋਈਆਂ? ਕਿਉਂਕਿ ਉਸ ਟਾਈਮ 'ਚ ਉਹ ਲੋਕਾਂ ਨੂੰ ਦੱਬਿਆ ਜਾ ਰਿਹਾ ਸੀਗਾ। ਕੁਝ ਇਹੋ ਜਿਹੀਆਂ ਆਪਾਂ ਗੱਲਾਂ ਦੇਖਦੇ ਹਾਂ। ਤਾਂ ਬੱਚਿਓ, ਉਹ ਕਦੋਂ ਆਉਂਦੀਆਂ ਨੇ? ਜਦੋਂ ਸਾਡੀ ਆਰਥਿਕਤਾ ਕਮਜ਼ੋਰ ਹੋਊਗੀ, ਜਦੋਂ ਅਸੀਂ ਨਵੇਂ-ਨਵੇਂ ਪਹਿਲੂਆਂ ਦੇ ਨਾਲ ਰੂਬਰੂ ਹੁੰਦੇ ਹਾਂ, ਠੀਕ ਹੈ। ਸੋ ਸਾਹਿਤ ਨੂੰ ਵੇਖਣ ਦੀਆਂ ਅਲੱਗ-ਅਲੱਗ ਪ੍ਰਵਿਰਤੀਆਂ ਵੀ ਸਾਡੇ ਕੋਲ ਹੈਗੀਆਂ ਨੇ। ਸੋ ਸਾਹਿਤ ਤੇ ਸਮਾਜ, ਸਾਹਿਤ ਇੱਕ ਸਮਾਜਿਕ ਸੰਸਥਾ ਹੈ, ਸਮਾਜ ਸਿਰਜਣ ਲਈ ਭਾਸ਼ਾ ਦੀ ਵਰਤੋਂ ਹੁੰਦੀ ਹੈ। ਸੋ ਸਮਾਜ ਦਾ ਭਾਸ਼ਾ ਦੇ ਨਾਲ ਕੀ ਲਿੰਕ ਹੈ ਤੇ ਭਾਸ਼ਾ ਦਾ ਸਾਹਿਤ ਦੇ ਨਾਲ ਕੀ ਲਿੰਕ ਹੈ? ਦੇਖੋ ਬੱਚੋ, ਭਾਸ਼ਾ ਸਭ ਤੋਂ ਮੇਨ ਹੈ। ਸਮਾਜ ਦੇ ਵਿੱਚ ਭਾਸ਼ਾ ਇੱਕ ਦੂਜੇ ਨੂੰ ਜੋੜਨ ਦਾ ਕੰਮ ਕਰਦੀ ਆ, ਤੇ ਜੇ ਭਾਸ਼ਾ ਹੋਊਗੀ ਤੇ ਮੈਂ ਆਪਣੇ ਵਿਚਾਰ ਜਿਹੜੇ ਆ ਲਿਖਤੀ ਰੂਪ ਦੇ ਵਿੱਚ ਪੈਦਾ ਕਰ ਸਕੂੰਗਾ, ਲਿਖਤੀ ਰੂਪ ਦੇ ਵਿੱਚ ਦੱਸ ਪਾਊਂਗਾ, ਠੀਕ ਹੈ। ਤਾਂ ਉਹਨੂੰ ਆਪਾਂ ਕੀ ਕਹਿ ਸਕਦੇ ਹਾਂ? ਉਹਨੂੰ ਭਾਸ਼ਾ ਦੀ ਇੰਪੋਰਟੈਂਸ ਕਹਿ ਦਿੰਦੇ ਵੀ ਇਹ ਇੱਕ ਦੂਜੇ ਤੇ ਆਧਾਰਿਤ ਨੇ। ਆਪਾਂ ਇਹ ਨਹੀਂ ਕਹਿ ਸਕਦੇ ਵੀ ਦੋਨੇ ਜਿੰਦਾ ਨੇ, ਇਹ ਇੱਕ ਦੂਜੇ ਤੇ ਆਧਾਰਿਤ ਨੇ, ਇਕੱਲੇ ਦੋਨੇ ਵਿਚਰ ਨਹੀਂ ਸਕਦੇ। ਸਾਹਿਤ ਅਤੇ ਸਮਾਜ ਦਾ ਦਵੰਦਾਤਮਿਕ ਸੰਬੰਧ ਹੈ, ਠੀਕ ਹੈ ਜੀ। ਸਮਾਜ ਸਾਹਿਤਕਾਰ ਦੇ ਮਾੜੇ ਸਾਹਿਤ ਨੂੰ ਰੱਦ ਕਰ ਸਕਦਾ ਹੈ। ਦੇਖੋ, ਹਰ ਇੱਕ ਚੀਜ਼ ਵੀ ਸਾਹਿਤ ਨਹੀਂ ਹੁੰਦੀ, ਮੈਂ ਜੋ ਵੀ ਲਿਖਦਾ ਉਹਦੇ 'ਚ ਸੁਹਜ ਹੋਣਾ ਜ਼ਰੂਰੀ ਹੈ, ਉਹਦੇ 'ਚ ਭਾਵ ਹੋਣੇ ਜ਼ਰੂਰੀ ਹੈ, ਠੀਕ ਹੈ ਜੀ। ਇਹ ਗੱਲਾਂ ਨੋਟ ਡਾਊਨ ਕਰਨੀਆਂ ਜ਼ਰੂਰੀ ਨੇ ਤੁਹਾਡੀਆਂ। ਹੁਣ ਡਾਕਟਰ ਰੋਸ਼ਨ ਲਾਲ ਅਹੂਜਾ ਅਨੁਸਾਰ ਸਾਹਿਤ ਅਤੇ ਇਤਿਹਾਸ ਦੋਵਾਂ ਦਾ ਆਪਸੀ ਵਿੱਚ ਜੈਵਿਕ ਸੰਬੰਧ ਹੈ। ਸਾਹਿਤ ਅਤੇ ਇਤਿਹਾਸ ਦਾ ਜੇ ਆਪਣਾ ਗੱਲ ਕਰੀਏ ਤਾਂ ਸਾਹਿਤ ਦੇ ਵਿੱਚ ਕਿਤੇ ਨਾ ਕਿਤੇ ਕਿਸੇ ਸਮੇਂ ਦਾ ਇਤਿਹਾਸ ਪਿਆ ਹੁੰਦਾ ਹੈ। ਬਾਬਾ ਫਰੀਦ ਦੀ ਗੱਲ ਕਰੀਏ, ਉਹਨਾਂ ਦੀ ਬਾਣੀ ਆਪਾਂ ਦੇਖਦੇ ਹਾਂ, ਸ਼ਿਵ ਕੁਮਾਰ ਦੀ ਬਾਣੀ ਚੋਂ ਸਾਨੂੰ ਬੱਚਿਓ ਤੁਹਾਨੂੰ ਪਤਾ ਲੱਗਦਾ ਸਾਨੂੰ ਸੱਭਿਆਚਾਰਕ ਤੱਤ ਦੇਖਣ ਨੂੰ ਮਿਲਦੇ ਆ, ਠੀਕ ਹੈ। ਬਾਬਾ ਫਰੀਦ ਦੀ ਬਾਣੀ ਚੋਂ ਸਾਨੂੰ ਲਹਿੰਦੀ ਉਪਭਾਸ਼ਾ ਦੇ ਡਾਇਲੈਕਟ ਤੱਤ ਦੇਖਣ ਨੂੰ ਮਿਲਦੇ ਵੀ ਉੱਥੇ ਲੋਕਾਂ, ਵਾਰਿਸ ਸ਼ਾਹ ਦੀ ਹੀਰ ਦੀ ਗੱਲ ਕਰੀਏ ਤਾਂ ਸਾਨੂੰ ਲਹਿੰਦੇ ਸਮਾਜ ਦੇ ਜਿਹੜੇ ਤੱਤ ਸੀਗੇ, ਰੀਤੀ ਰਿਵਾਜ ਸੀਗੇ, ਇਹਨਾਂ ਸਾਰੀਆਂ ਗੱਲਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ, ਠੀਕ ਹੈ ਜੀ। ਅੰਗਰੇਜ਼ ਸਿੰਘ ਜੀ, ਤੁਸੀਂ ਸਾਡਾ ਜਿਹੜਾ ਨੰਬਰ ਹੈ ਨੋਟ ਕਰ ਲਓ, ਸਾਡੇ ਇੱਥੇ ਦਿੱਤਾ ਹੋਇਆ। ਤੇ ਇਹ ਜਿਹੜਾ ਰਿਵੀਜ਼ਨ ਕੋਰਸ ਹੈ ਇਹਦਾ ਪ੍ਰਾਈਸ ਦੋ ਨੌਂ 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 ਹੈ ਓਨਲੀ, ਠੀਕ ਹੈ। ਸਿਰਫ ਦੋ ਨੌਂ ਨੌਂ ਦੇ ਵਿੱਚ ਤੁਸੀਂ ਸਾਡਾ ਰਿਵੀਜ਼ਨ ਕੋਰਸ ਲੈ ਸਕਦੇ ਹੋ। ਪੰਤਾਲੀ ਡੇਜ਼ ਦੇ ਵਿੱਚ ਜਿਹੜਾ ਹੈ ਤੁਹਾਨੂੰ ਇਹਦੀ ਤਿਆਰੀ ਕਰਵਾਈ ਜਾਊਗੀ, ਪਲੱਸ ਨਾਲ ਦੀ ਨਾਲ ਇਹ 'ਚ ਤੁਹਾਨੂੰ ਟੈਸਟ ਸੀਰੀਜ਼ ਵੀ ਮਿਲ ਜਾਣਗੀਆਂ ਜਿਹੜੀਆਂ ਫੁੱਲ ਲੈਂਥ ਹੋਣਗੀਆਂ, ਉਹਦੇ ਬਾਰੇ ਵੀ ਅਸੀਂ ਗੱਲ ਕਰਦੇ ਹਾਂ, ਠੀਕ ਹੈ ਜੀ।
ਕਲੀਅਰ? ਸੋ ਇਹ ਗੱਲਾਂ ਹੋ ਗਈਆਂ ਆਪਣੇ ਕੋਲ। ਬਾਕੀ ਅਲੱਗ-ਅਲੱਗ ਰਾਈਟਰਾਂ ਨੇ ਅਲੱਗ-ਅਲੱਗ ਐਂਗਲ ਤੋਂ ਕੀਤਾ। ਦੇਖੋ, ਲਿਟਰੇਚਰ ਭਾਵੇਂ ਸਾਡੇ ਕੋਲ ਹੋਵੇ, ਭਾਵੇਂ ਅਮਰੀਕਾ ਦੇ ਵਿੱਚ ਹੋਵੇ, ਭਾਵੇਂ ਕੈਨੇਡਾ ਵਿੱਚ ਹੋਵੇ, ਜਰਮਨ 'ਚ ਹੋਵੇ, ਭਾਵੇਂ ਪੰਜਾਬ 'ਚ ਹੋਵੇ, ਭਾਵੇਂ ਬੰਗਾਲ 'ਚ ਹੋਵੇ, ਲਿਟਰੇਚਰ ਨੇ ਲਿਟਰੇਚਰ ਹੀ ਰਹਿਣਾ। ਇਹ ਸਰਵਪੱਖੀ ਵਿਸ਼ਾ ਹੈ। ਜੇ ਆਪਾਂ ਗੱਲ ਕਰਦੇ ਹਾਂ ਤਾਂ ਬੇਸਿਕਲੀ ਤੁਸੀਂ ਇਹ ਦੇਖਣਾ ਕਿ ਭਾਵੇਂ ਮਨੋਵਿਗਿਆਨਿਕ ਹੋਵੇ, ਸਮਾਜ ਹੋਵੇ, ਭਾਵੇਂ ਰਾਜਨੀਤੀ ਹੋਵੇ, ਲਿਟਰੇਚਰ ਨੂੰ ਹਰ ਪੱਖੇ ਤੋਂ ਪੱਖ ਤੋਂ ਜਿਹੜਾ ਹੈ ਇਫੈਕਟ ਪਾਉਂਦੀਆਂ ਨੇ ਇਹ ਚੀਜ਼ਾਂ, ਠੀਕ ਹੈ। ਹੁਣ ਜੇ ਤੁਹਾਨੂੰ ਸਵਾਲ ਆ ਜਾਊਗਾ, ਸਮਾਜ ਜਿਹੜਾ ਹੈ ਸਾਹਿਤ ਉੱਤੇ ਕਿੱਦਾਂ ਪ੍ਰਭਾਵ ਪਾਉਂਦਾ ਹੈ? ਸਮਾਜ ਦੇ ਵਿੱਚ ਜੋ ਵੀ ਵਾਪਰ ਰਿਹਾ ਹੈ, ਉਹ ਇੱਕ ਤਰੀਕੇ ਦੇ ਨਾਲ ਵਿਸ਼ਾ ਹੁੰਦਾ ਹੈ ਵਿਦਿਆਰਥੀਓ ਸਾਹਿਤ ਦਾ। ਜਿਵੇਂ ਐਗਜ਼ਾਮਪਲ ਦੇ ਤੌਰ ਤੇ ਨਸ਼ੇ ਤੇ ਮੈਂ ਕੋਈ ਕਵਿਤਾ ਲਿਖ ਦਿੱਤੀ, ਭਰੂਣ ਹੱਤਿਆ ਤੇ ਮੈਂ ਕੋਈ ਕਵਿਤਾ ਲਿਖ, ਇਹ ਚੀਜ਼ਾਂ ਸਮਾਜ ਦੇ ਵਿੱਚ ਹੋ ਰਹੀਆਂ ਨੇ, ਠੀਕ ਹੈ। ਮੈਂ ਕੋਈ ਬਾਗੀਵਾਦੀ ਕਵਿਤਾ ਲਿਖ ਦਿੱਤੀ, ਰਾਜਨੀਤਿਕ ਅਵਸਥਾ ਸਾਡੀ ਮਾੜੀ ਹੈ, ਤਾਂ ਮੈਂ ਉਹਦੇ ਖਿਲਾਫ ਜਦੋਂ ਕੋਈ ਗੱਲ ਕਹਿ ਦੂੰਗਾ ਤਾਂ ਉਹ ਸਮਾਜ ਦੇ ਵਿੱਚੋਂ ਹੀ ਪੈਦਾ ਹੋਈ ਹੈ। ਇਟ ਮੀਨ ਸਾਨੂੰ ਇਹ ਦੇਖਣਾ ਪਊਗਾ ਕਿ ਕਿੰਨੀ ਕੋਰਿਲੇਟਿਵਿਟੀ ਹੈ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਜਿਹੜੀਆਂ ਆਪਾਂ ਕਰ ਰਹੇ ਹਾਂ, ਠੀਕ ਹੈ। ਇਹਨੂੰ ਇੱਕ ਵਾਰੀ ਸਮਝਣ ਦੀ ਕੋਸ਼ਿਸ਼ ਕਰੋ। ਬਾਕੀ ਇਹਦੇ ਨੋਟਸ ਅਜੇ ਪ੍ਰਪੇਅਰ ਹੋ ਰਹੇ ਰਿਵੀਜ਼ਨ ਸੀਰੀਜ਼ ਦੇ। ਜਦ ਵੀ ਨੋਟਸ ਫੁੱਲ ਫਲੈਜ ਬਣ ਜਾਂਦੇ ਆ, ਤੁਹਾਡੇ ਨਾਲ ਸ਼ੇਅਰ ਕਰ ਦਿੱਤੇ ਜਾਣਗੇ। ਜਸਟ ਅੱਜ ਅਨਾਉਂਸਮੈਂਟ ਸੀਗੀ ਇੱਕ ਸਾਡੀ ਕਿ ਬਈ ਰਿਵੀਜ਼ਨ ਸੀਰੀਜ਼ ਦੇ ਵਿੱਚ ਯੂਨਿਟ ਵਾਈਜ਼ ਜਿਹੜਾ ਤੁਹਾਨੂੰ ਕਰਵਾਇਆ ਜਾਊਗਾ, ਨਿਊ ਨੋਟਸ ਹੋਣਗੇ, ਠੀਕ ਹੈ, ਡੇ ਬਾਏ ਤੇ ਪ੍ਰੋਪਰ ਨੋਟਸ ਤੁਹਾਨੂੰ ਪੀਡੀਐਫ ਦਿੱਤੇ ਜਾਣਗੇ। ਇਹਦਾ ਟੋਟਲ ਪ੍ਰਾਈਸ ਦੋ ਨੌਂ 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 ਰੁਪੀਸ ਨੇ। ਐਪ ਦੇ ਵਿੱਚ ਇਹਦਾ ਬੈਚ ਜਿਹੜਾ ਐਡ ਆਨ ਕਰ ਦਿੱਤਾ ਜਾਊਗਾ, ਠੀਕ ਹੈ ਜੀ। ਤੇ ਕਈ ਵਿਦਿਆਰਥੀਆਂ ਨੂੰ, ਜਿਹੜੇ ਪੁਰਾਣੇ ਜਿਨ੍ਹਾਂ ਨੇ ਸਾਡਾ ਲਿਆ ਹੋਇਆ ਕੋਰਸ, ਉਹਨਾਂ ਨੂੰ ਇਹ ਫ੍ਰੀ ਐਡ ਆਨ ਮਿਲ ਜੂਗਾ, ਠੀਕ ਹੈ। ਇਹਨੂੰ ਆਪਾਂ ਨਾਮ ਦਿੱਤਾ ਹੋਇਆ ਰਿਵੀਜ਼ਨ ਬੈਚ ਦੋ ਸੌਰੀ ਇੱਕ ਪੁਆਇੰਟ ਜ਼ੀਰੋ, ਠੀਕ ਹੈ। ਤੇ ਜਿਹ 'ਚ ਪੰਤਾਲੀ ਡੇਜ਼ ਦੇ ਵਿੱਚ ਤੁਹਾਡੀ ਰਿਵੀਜ਼ਨ ਹੋਊਗੀ ਪ੍ਰੋਪਰ ਸੈਕਿੰਡ ਪੇਪਰ ਦੀ, ਠੀਕ ਹੈ ਜੀ। ਤੇ ਨਾਲ ਹੀ ਤੁਹਾਨੂੰ ਵੀਕਲੀ ਤੇ ਤੁਹਾਨੂੰ ਮਿਲਿਆ ਕਰਨੀ ਹੈ ਮੌਕ, ਤੁਹਾਨੂੰ ਫੁੱਲ ਲੈਂਥ ਮੌਕ ਵੀ ਜਿਹੜੇ ਇਹਦੇ 'ਚ ਦਿੱਤੇ ਜਾਣਗੇ। ਸੋ ਹੋਰ ਵੀ ਬਹੁਤ ਕੁਝ ਪਲਾਨ ਕਰ ਰਹੇ ਹਾਂ ਹੌਲੀ ਹੌਲੀ। ਸੋ ਬਾਕੀ ਤੁਸੀਂ ਜੁੜੇ ਰਹੋ। ਤੇ ਜਿਹੜੇ ਪੇਡ ਕਲਾਸ ਵਾਲੇ ਵਿਦਿਆਰਥੀ ਨੇ, ਜਿਨ੍ਹਾਂ ਨੇ ਪਹਿਲਾ ਬੈਚ ਲਿਆ ਹੋਇਆ, ਤੁਹਾਨੂੰ ਬਈ ਸੰਡੇ ਨੂੰ ਤੁਹਾਡੀ ਚਾਰ ਘੰਟੇ ਦੀ ਇੱਕ ਕਲਾਸ ਹੋਊਗੀ, ਠੀਕ ਹੈ ਜੀ। ਚਾਰ ਘੰਟੇ ਦੇ ਵਿੱਚ ਤੁਹਾਨੂੰ ਇੱਕ ਮੈਰਾਥਨ ਜਿਹੜੀ ਹੈ ਉਹ ਹੋਊਗੀ ਤੁਹਾਡੇ ਲਈ। ਚਾਰ ਘੰਟੇ ਦੇ ਵਿੱਚ ਤੁਹਾਡਾ ਜਿਹੜਾ ਨੌਵੀਂ ਯੂਨਿਟ ਹੈ, ਉਹਦੀ ਜਿੰਨੀ ਵੀ ਵਿਆਕਰਨ ਹੈ, ਉਹ ਸਾਰੀ ਸਮਝਾਈ ਜਾਊਗੀ। ਸੋ ਤੁਸੀਂ ਸੰਡੇ ਨੂੰ ਜਾਂ ਉਹ ਉਹ ਰਿਕਾਰਡਡ ਵੀਡੀਓ ਹੋਊਗੀ, ਉਹ ਅਪਲੋਡ ਕਰ ਦਿੱਤੀ ਜਾਊਗੀ, ਉਹਦਾ ਲਿੰਕ ਪਾ ਦਿੱਤਾ ਜਾਊਗਾ। ਤੁਸੀਂ ਉਹ ਚਾਰ ਘੰਟੇ ਦੀ ਜਿਹੜੀ ਦੇਖ ਲੈਣੀ ਆ ਵੀਡੀਓ, ਠੀਕ ਹੈ। ਯੂਨਿਟ ਨੌਂ ਨੂੰ ਤੁਹਾਨੂੰ ਡੀਪਲੀ ਕਲੀਅਰ ਕਰਵਾ ਦੂਗੀ, ਠੀਕ ਹੈ ਜੀ।
ਸੋ ਜਿਹੜੇ ਵਿਦਿਆਰਥੀਆਂ ਨੇ ਆਲਰੇਡੀ ਬੈਚ ਲਿਆ ਹੋਇਆ ਤੇ ਜਿਨ੍ਹਾਂ ਨੇ ਸਟਾਰਟਿੰਗ ਕੀਤੀ ਹੈ ਜੇ ਬੈਚ ਦੀ, ਤਾਂ ਬੱਚਿਓ ਯੂਨਿਟ ਦੋ, ਤਿੰਨ, ਚਾਰ ਕਰ ਲਓ, ਇਹ ਸੌਖੀਆਂ ਯੂਨਿਟਸ ਨੇ। ਕਿਉਂਕਿ ਜਦੋਂ ਤੁਸੀਂ ਸਟਾਰਟ ਕਰਨਾ ਨਾ, ਕਿਵੇਂ ਸਟਾਰਟ ਕਰੀਏ, ਤਾਂ ਮੈਂ ਹਮੇਸ਼ਾ ਬੱਚੇ ਨੂੰ ਕਹਿੰਦਾ ਹੁੰਦਾ ਸਟਾਰਟ ਵਿਦ ਸਿੰਪਲ ਸਟੈਪਸ, ਜਿਨ੍ਹਾਂ ਬਾਰੇ ਤੁਹਾਨੂੰ ਨੌਲੇਜ ਹੈ। ਜਿਹੜੇ ਕਨਸੈਪਟਸ ਤੁਹਾਨੂੰ ਅਜੇ ਤੱਕ ਨਹੀਂ ਆਉਂਦੇ, ਅਜੇ ਰੁਕ ਜਾਓ, ਠੀਕ ਹੈ, ਹੌਲੀ ਹੌਲੀ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਜੋ ਆਉਂਦਾ ਤੁਹਾਡਾ ਇੱਕ ਕੌਨਫੀਡੈਂਸ ਬਿਲਡ ਅਪ ਹੋ ਜਾਏ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਿਓ ਤੇ ਬਾਕੀ ਸਾਡੀ ਵੈਬਸਾਈਟ ਤੇ ਸਾਡੀ ਐਪ ਨੂੰ ਡਾਊਨਲੋਡ ਕਰ ਲਓ। ਜੇ ਕਿਸੇ ਨੂੰ ਕੋਈ ਵੀ ਕੁਐਰੀ ਹੈਗੀ ਹੈ ਤੇ ਤੁਸੀਂ ਸਾਡੇ ਦਿੱਤੇ ਨੰਬਰਾਂ ਤੇ ਜਿਹੜਾ ਕੰਟੈਕਟ ਕਰ ਸਕਦੇ ਹੋ, ਠੀਕ ਹੈ ਵਿਦਿਆਰਥੀਓ। ਸੋ ਬਹੁਤ ਬਹੁਤ ਸ਼ੁਕਰੀਆ ਭਾਈ ਸਾਡੇ ਨਾਲ ਜੁੜਨ ਦੇ ਲਈ ਇਸ ਸੈਸ਼ਨ ਦੇ ਵਿੱਚ। ਫੋਨ ਨਹੀਂ ਪਿਕ ਕਰਦੇ ਤੁਸੀਂ WhatsApp ਕਰ ਦਿਓ। ਅਗਰ ਤੁਹਾਨੂੰ ਜੇ ਲੱਗਦਾ ਵੀ ਸਾਡਾ ਫੋਨ ਪਿਕ ਨਹੀਂ ਕੀਤਾ ਜਾ ਰਿਹਾ ਤਾਂ ਤੁਸੀਂ ਸਾਡੇ ਨੰਬਰ ਤੇ WhatsApp ਵੀ ਕਰ ਸਕਦੇ ਹੋ, ਠੀਕ ਹੈ। WhatsApp ਨੀਚੇ ਨੰਬਰ ਪਿੰਨ ਕੀਤਾ ਹੋਇਆ, ਤੁਸੀਂ WhatsApp message ਵੀ ਜਿਹੜਾ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਬਹੁਤ ਬਹੁਤ ਸ਼ੁਕਰੀਆ, thank you ਜੀ। ਮਿਲਦੇ ਹਾਂ ਨੈਕਸਟ ਕਲਾਸ ਦੇ ਵਿੱਚ। ਧੰਨਵਾਦ ਜੀ।